ਐਸੇ ਨੂੰ ਤੈਸਾ, ਜਿਹੋ ਜਿਹਾ ਤੁਸੀਂ ਮੇਰੇ ਨਾਲ ਵਰਤਦੇ ਹੋ, ਉਹੋ ਜਿਹਾ ਮੈਂ ਤੁਹਾਡੇ ਨਾਲ ਵਰਤ ਲੈਣੀ।
ਜੈਸਾ ਤੈਸਾ ਤਾਂ ਹੋਇਆ ਨਹੀਂ, ਜੇ ਮੈਂ ਕਰਤਾ ਨਾ ਇਧਰੋਂ ਜੈਸਾ ਤੈਸਾ, ਫੇਰ ਦੇਖ ਲਈ ਤੇਰੇ ਨਾਲ ਕੀ ਬਣੂਗੀ। ਹਲੇ ਵੀ ਸੰਭਲ ਜਾ ਤੂੰ, ਵਧੀਆ ਰਹੇਂਗੀ।
ਹਲੇ ਵੀ ਕੋਈ ਕਸਰ ਹੈ?
ਕਸਰ ਤਾਂ ਤਾਂ ਛੱਡੀਓ ਨਹੀਂ, ਤੂੰ ਤਾਂ ਉਹਦੀ ਵੀ ਮਾਂ ਬਣ ਕੇ ਬਹਿ ਗਈ।
ਹੂੰ, ਤੁਸੀਂ ਐਂ ਦੇਖੋ, ਤੁਹਾਡਾ ਸਾਰਾ ਘਰ ਖਾਲੀ ਹੋ ਗਿਆ, ਤੁਹਾਡੇ ਪੁੱਤ ਨਹੀਂ ਤੁਹਾਡੇ ਕੋਲੇ ਰਹੇ, ਤੁਹਾਡੀ ਵੱਡੀ ਨੂੰਹ ਨਹੀਂ ਤੁਹਾਡੇ ਕੋਲੇ ਰਹੀ, ਹੁਣ ਜਿਹੜੀ ਆ ਛੋਟੀ ਹੈ ਉਹਨੂੰ ਨਹੀਂ ਤੁਸੀਂ ਰਹਿਣ ਦਿੰਦੇ। ਬਈ ਇਕੱਲੇ ਇਸ ਘਰ 'ਚ ਰਹਿ ਕੇ ਕਰ ਕੀ ਲਓਗੇ ਤੁਸੀਂ?
ਨੂੰਹਾਂ ਨੂੰ ਮੈਂ ਬਾਹਾਂ ਫੜ ਫੜ ਨਹੀਂ ਘਰੋਂ ਕੱਢਿਆ, ਮਸਤੀਆਂ ਹੋਈਆਂ ਜਾਂਦੀਆਂ ਨੇ। ਅਕੇ ਉਹੀ ਗੱਲ ਹੈ, ਨਾਲੇ ਤਾਂ ਗਧੀਆਂ ਖੇਤ ਖਾਂਦੀਆਂ ਨੇ, ਨਾਲੇ ਮਾਰਦੀਆਂ ਨੇ ਟੀਟਣੇ। ਮੁੰਡੇ ਮੇਰੇ ਆਪੋ ਆਪਦੀ ਥਾਂ ਤੇ ਨੇ, ਸਮਝ ਗਈ?
ਮੁੰਡੇ ਆਪੋ ਆਪਦੀ ਥਾਂ ਤੇ ਨਹੀਂ, ਮੁੰਡੇ ਨਵੀਆਂ ਨਵੀਆਂ ਨਾਲ ਨੇ।
ਹਾਂ ਵੇ।
ਉਹ ਇੱਥੇ ਨਵੀਆਂ ਲਿਆਇਆ ਕਰਨਗੇ, ਉਹੀ ਕੰਮ ਹੈ, ਇਹ ਘਰ ਤਾਂ ਰਹਿਣਾ ਨਹੀਂ, ਇਹ ਤਾਂ ਰੰਡੀ ਖਾਣਾ ਬਣ ਜੂਗਾ।
ਆਉਂਦੀ ਹੈ ਕਿਵੇਂ? ਸ਼ੁਕਰ ਆ ਇੱਥੇ ਮਿਲ ਗਈ ਐ ਤੂੰ, ਆਉਣਾ ਸੀ ਮੈਂ ਤੇਰੇ ਵੱਲ।
ਅੱਛਾ।
ਮਨਪ੍ਰੀਤ ਆ ਗਈ?
ਮਨਪ੍ਰੀਤ?
ਹਾਂ।
ਮਨਪ੍ਰੀਤ ਤੇਰੇ ਕੋਲੇ? ਮੇਰੇ ਕੋਲੇ ਕਿੱਥੋਂ ਆ ਗਈ ਮਨਪ੍ਰੀਤ?
ਉਲਟਾ ਚੋਰ ਕੋਤਵਾਲ ਨੂੰ ਡਾਟੇ, ਉਹ ਗੱਲ ਤੇਰੇ ਵਾਲੀ ਏ।
ਹਾਂ, ਉਹ ਤਾਂ ਤੈਨੂੰ ਆਦਤ ਹੈ ਨਾ।
ਮੈਨੂੰ ਲੱਗਿਆ ਸੀ ਪਤਾ ਵੀ ਤੂੰ ਮੇਰੀ ਕੁੜੀ ਨੂੰ ਕਿਤੇ ਘੱਲਿਆ ਹੋਇਆ ਕਈ ਦਿਨਾਂ ਦਾ।
ਹਾਂ। ਮੇਰੀ ਗੱਲ ਸੁਣਦੀ ਆ? ਆ ਮੇਰੇ ਨਾਲ ਨਾ ਚਤਰ ਚਲਾਕੀ ਜੇ ਘੱਟ ਕਰਿਆ ਕਰ, ਮੈਂ ਤੈਨੂੰ ਜਾਣਦੀ ਆ ਮੁੱਢ ਤੋਂ।
ਚਤਰ ਚਲਾ ਕੇ ਤੂੰ ਵੀ ਘੱਟ ਕਰ, ਕੁੜੀ ਤੇਰੇ ਵਿੱਚੋਂ ਕੱਢਣੀ ਹੈ, ਮੈਂ ਤੈਨੂੰ ਦੱਸਾਂ, ਤੇਰੇ ਹੱਡਾਂ ਚੋਂ ਕੱਢਣੀ ਹੈ ਕੁੜੀ ਮੈਂ। ਹਾਂ।
ਦੇਖ,
ਕਿਤੇ ਜਿਆਦੀ ਸਿਆਣੀ ਬਣਦੀ ਐ ਵੀ ਚੱਲ ਗਾਇਬ ਕਰ ਦਿੰਨੇ, ਇਹਦਾ ਕਿਹੜਾ ਕੋਈ ਅੱਗੇ ਪਿੱਛੇ ਹੈਗਾ, ਇਹ ਨਾ ਸੋਚੀ ਹੁਣ ਤੂੰ।
ਚੱਲ ਕੋਈ ਨਾ, ਮੇਰੀ ਗੱਲ ਸੁਣ ਲੈ ਧਿਆਨ ਨਾਲ। ਆ ਗਿੱਦੜ ਧਮਕੀਆਂ ਨਾ ਮੈਨੂੰ ਤਾਂ ਨਾ ਹੀ ਦੇ। ਕੁੜੀ ਨੂੰ ਲੁਕੋ ਕੇ ਆਪਦੇ ਘਰੇ ਤੇ ਪੁੱਛਦੀ ਆ ਮੈਨੂੰ।
ਅੱਛਾ, ਜੇ ਮੇਰੇ ਕੋਲ ਮੇਰੀ ਕੁੜੀ ਹੁੰਦੀ, ਮੈਨੂੰ ਕੀ ਲੋੜ ਸੀ ਤੈਨੂੰ ਕਹਿਣ ਦੀ? ਹੈ?
ਜੇ ਤੇਰੀ ਕੁੜੀ ਤੇਰੇ ਕੋਲੇ ਨਾ ਹੁੰਦੀ ਨਾ, ਤੂੰ ਘੰਟਾ ਨਹੀਂ ਕੱਢਦੀ ਤੀ, ਤੂੰ ਉੱਡੀ ਆਉਂਦੀ ਮੇਰੇ ਕੋਲੇ।
ਆ ਮੈਨੂੰ ਪਤਾ ਹੀ ਹੋਣ ਲੱਗਿਆ ਐ, ਆ ਪਤਾ ਹੀ ਹੋਣ ਲੱਗਿਆ ਮੈਨੂੰ ਤਾਂ।
ਅੱਛਾ।
ਮੈਨੂੰ ਐਸੀ ਚੱਲ ਕੋਈ ਨਹੀਂ, ਆਪਦੇ ਘਰ ਰਾਜੀ ਐ, ਖਬਰਾਂ ਉਹਨਾਂ ਦੇ ਚਿੱਤ ਲੱਗ ਗਿਆ ਹੋਵੇ। ਪਰ ਮੈਨੂੰ ਐ ਨਹੀਂ ਸੀ ਪਤਾ ਵੀ ਤੂੰ ਕੁੜੀ ਮੇਰੀ ਗਾਂਹ ਪਿਛਾਂ ਕੀਤੀ ਹੈ ਕਿਤੇ, ਐ ਨਹੀਂ ਪਤਾ ਮੇਰੀ ਕੁੜੀ ਕਿਤੇ ਮਾਰਤੀ ਹੋਵੇ ਤੂੰ।
ਨਾ ਮੈਨੂੰ ਐ ਦੱਸ, ਮੇ ਤੂੰ ਬੱਸ ਕਰ ਨੀ, ਬੱਸ ਕਰ, ਤੇਰਾ ਤਾਂ ਉਹ ਕੰਮ ਹੈ ਅਗੇ ਮੁਰਦਾ ਬੋਲੂ ਕਫਨ ਪਾੜੂ।
ਹਾਂ, ਬਸ ਕਰ, ਬਸ ਕਰ।
ਨਾ ਪਹਿਲਾਂ ਤਾਂ ਮੈਨੂੰ ਇਹ ਦੱਸ, ਤੈਨੂੰ ਹੁਣ ਕਿਵੇਂ ਪਤਾ ਲੱਗਾ?
ਹੂੰ
ਵੀ ਰੋਜ਼ ਤਾਂ ਤੂੰ ਝਾਤ ਮਾਤ ਮੇਰੇ ਘਰ ਚ ਕਰਦੀ ਰਹਿੰਦੀ ਹੈ ਖੜਕੇ ਸੜਕ ਤੇ, ਤੈਨੂੰ ਸ਼ਰਮ ਨਹੀਂ ਆਉਂਦੀ ਹੁੰਦੀ ਮਾੜੀ ਮੋਟੀ?
ਹੂੰ ਆਈ ਆਈ ਵੇਖਦੀ ਆ ਵੀ ਕਿਤੇ ਦਿਸਦੀ ਐ, ਹੋਰ ਤੇਰੇ ਦਰਸ਼ਨ ਕਰਨੇ ਨੇ ਮੈਂ।
ਦਰਸ਼ਨ ਤਾਂ ਮੇਰੇ ਘਰੇ ਝਾਕਦੇ ਆ, ਮੇਰੇ ਦਰਸ਼ਨਾਂ ਦੀ ਭੁੱਖੀ ਐ ਤੂੰ।
ਹਾਂ ਹਾਂ, ਭੁੱਖੀ ਐ ਤੇਰੇ ਦਰਸ਼ਨਾਂ ਦੀ, ਤੇਰੇ ਦਰਸ਼ਨ ਕਰਕੇ ਨਾ ਸਾਰਾ ਦਿਨ ਰੋਟੀ ਨਸੀਬ ਨਹੀਂ ਹੁੰਦੀ। ਹਾਂ।
ਅੱਛਾ, ਆਪਦੇ ਵਾਲੀ ਕਹਾਵਤ ਮੇਰੇ ਤੇ ਲਾਉਂਦੀ ਐ। ਨਹੀਂ ਬੱਸ ਕਰਿਆ ਕਰ ਨੀ, ਸਾਰਾ ਦਿਨ ਚਿਲਕ ਚਾਂਦੋ ਬਣ ਕੇ ਗਲੀ ਚ ਗੇੜੇ ਐ ਐ ਜਿਵੇਂ ਉਹ ਕੁੱਤਾ ਜਾਂਦਾ ਨਾ ਪੂੰਛ ਲਿਆਉਂਦਾ, ਐ ਫਿਰੀ ਜਾਂਦੀ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ।
ਹਾਂ, ਤੇ ਤੂੰ ਤੂੰ ਕਿਹਦੇ ਪਿੱਛੇ ਪੂਛਾਂ ਹਲਾਉਂਦੀ ਫਿਰਦੀ ਐ?
ਮੈਂ ਤਾਂ ਆਪਦੇ ਘਰੇ ਬਹਿਨੀ ਆ, ਮੈਂ ਨਹੀਂ ਤੇਰੇ ਵਾਂਗੂ ਹੱਲ ਹੱਲ ਕਰਦੀ ਫਿਰਦੀ।
ਹੈ ਘਰੇ ਬਹਿਨੀ ਐ, ਤੂੰ ਘਰੇ ਬਹਿ ਕੇ ਵਾਧੂ ਕਰਤੂਤਾਂ ਕਰੀ ਜਾਨੀ ਐ, ਜਿਹੜੀ ਆਪਦੇ ਜਵਾਕ ਨਹੀਂ ਬਿਠਾ ਸਕਦੀ ਘਰੇ।
ਹਾਂ।
ਨਹੀਂ, ਮੇਰੇ ਜਵਾਕ ਤਾਂ ਮੇਰੇ ਘਰ ਹੀ ਨੇ। ਆ ਤੇਰੇ ਵਰਗੀ ਜੇ ਤੀਜੀ ਆ ਕੇ ਵਿੱਚ ਲੱਤ ਫਸਾਉਂਦੀ ਆ, ਤੂੰ ਸਾਡਾ ਘਰ ਪੱਟਿਆ ਮੇਰੇ ਜਵਾਕ।
ਤੀਜੀ ਮੈਂ?
ਹਾਂ।
ਨਹੀਂ, ਦੋ ਦੋ ਤਿੰਨ ਤਿੰਨ ਤਾਂ ਤੂੰ ਉਹ ਫਾਲਤੂ ਲਿਆ ਕੇ ਬਿਠਾਉਣੀ ਹੈ ਘਰੇ ਹੈ।
ਹੋ ਨੀ ਹਾਏ ਨੀ।
ਹਜੇ ਤੂੰ ਮੈਨੂੰ ਦੱਸਦੀ ਐ। ਮੇਰੀ ਗੱਲ ਸੁਣ ਲੈ, ਆ ਦੋ ਚਾਰ ਦਿਨ ਵੇਖਣਾ, ਜੇ ਮੇਰੀ ਕੁੜੀ ਆ ਗਈ ਠੀਕ ਹੈ, ਨਾ ਆ ਗਈ ਨਾ ਤੂੰ ਹਿਸਾਬ ਲਾ ਲਈ ਵੀ ਤੇਰੇ ਨਾਲ ਕੀ ਬਣੂਗਾ ਫਿਰ।
ਅੱਛਾ, ਐਡੀ ਪਹੁੰਚ ਹੈ ਤੇਰੀ?
ਹਾਂ ਹਾਂ, ਐਡੀ ਪਹੁੰਚ ਹੈ।
ਜਾ ਫਿਰ ਐਂ ਕਰ, ਤੂੰ ਪਹਿਲਾਂ ਮੈਨੂੰ ਹਿਸਾਬ ਹੀ ਲਵਾ ਦੇ, ਮੈਂ ਬਾਅਦ ਚੋਂ ਹੀ ਦੇਖੂ ਹੋਰ ਤਾਂ ਗੱਲਾਂ।
ਹਾਂ ਕੋਈ ਨਹੀਂ, ਕੋਈ ਨਹੀਂ, ਕਰਦੀ ਆ ਤੇਰੇ ਨਾਲ ਵੀ ਦੋ ਹੱਥ।
ਕਾਦੇ ਹਿਸਾਬ ਲਾਉਣੀ ਐ ਤੂੰ? ਜਾ ਤੂੰ ਕਰੀ ਲੈ, ਤੂੰ ਦੋ ਹੱਥ ਕਰਨ ਜੋਗੀ ਹੋ ਐ, ਤੂੰ ਧੀਆਂ ਪੁੱਤਾਂ ਨੂੰ ਵਸਾਉਣ ਵਾਲੀ ਨਹੀਂ ਹੈਗੀ।
ਹਾਂ,
ਪਹਿਲਾਂ ਤਾਂ ਉਹ ਕਰਤੀ ਪੋਤੀ ਨਾਲ ਧੱਕਦੀ ਉਹਦੇ ਵੀ ਜਾ, ਫਿਰ ਦੁਬਾਰੇ ਵਿਆਹ ਲਈ।
ਆਏ ਹਾਏ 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 ਹਾਏ।
ਨਹੀਂ ਉਹ ਕਿੱਥੇ ਰੋਲਦੀ ਹੁਣ?
ਨਾ ਪਹਿਲਾਂ ਮੈਨੂੰ ਐਂ ਦੱਸ ਨਾ, ਤੂੰ ਇੱਕ ਨਾਲ ਤਾਂ ਕਰਦੀ ਕਰਦੀ ਸੀ, ਤੂੰ ਦੂਜੀ ਦੇ ਨਾਲ ਵੀ ਵੱਢ ਲਈਆਂ, ਹਜੇ ਤੂੰ ਮੈਨੂੰ ਸਿਖਾਉਣੀ ਆ ਮੱਤਾਂ ਹੈ।
ਨਹੀਂ ਬਸ ਬਸ, ਨਹੀਂ ਬਸ ਕਰ ਤੂੰ।
ਦੂਜੀ ਨੂੰ ਵੀ ਘਰੋਂ ਕੱਢਣ ਵਾਲੀਆਂ ਹੁਣ ਤਾਂ।
ਨਹੀਂ ਤੇਰੇ ਵਰਗੀ ਨਹੀਂ, ਤੈਂ ਕੱਢੀ ਐ, ਮੇਰੀ ਤਾਂ ਘਰੇ ਐ।
ਹਾਂ
ਆ ਦੂਜੀ ਨੂੰ ਉਂਗਲੀ ਲਾ ਕੇ ਤੂੰ ਲੈ ਜਾਂਦੀ ਐ।
ਕੋਈ ਨਾ ਕੋਈ ਨਾ, ਹੁਣ ਮੈਂ ਤੈਨੂੰ ਦੇਖਾਂਗੀ ਵੱਡੀ ਸਾਨਣੀ ਨੂੰ।
ਨਹੀਂ ਚੱਲ ਚੱਲ, ਮੈਂ ਤਾਂ ਤੇਰੇ ਮੂੰਹ ਮੱਥੇ ਲੱਗ ਕੇ ਰਾਜੀ ਨਹੀਂ ਸੀ ਕਲਮੂਹੀ ਦੇ।
ਆਹੋ, ਤਾਂ ਮੈਂ ਕਿਹੜਾ ਤੇਰਾ ਮੂੰਹ ਲੱਗ ਕੇ ਰਾਜੀ ਆ ਕਲਮੂਹੀ ਦੇ, ਮੈਂ ਵੀ ਨਹੀਂ ਤੇਰੀ ਜਾਤ ਪੁੱਛ ਕੇ ਰਾਜੀ।
ਨੀ ਧੀਏ ਦਿਨ ਤਾਂ ਗਲੀ 'ਚ ਘੇਰ ਲੈਨੀ ਆ ਕੇ, ਪਹਿਲਾਂ ਸਾਡੇ ਬਾਹਰ ਮੂਹਰੇ ਕੀ ਧੱਕੇ ਖਾਣ ਆਉਣੀ ਐ ਤੂੰ?
ਮੇਰੀ ਧੀ ਆ, ਤੇਰੇ ਘਰੇ ਤਾਂ ਆਉਣੀ ਆ, ਤੇਰੇ ਘਰੇ ਕੀ ਮੈਂ ਮੂਤਣ ਆਉਣੀ ਆ ਹੋਰ।
ਦੇਖ ਲੈ ਆ ਵਿਚਾਰੀ ਨੂੰ ਕਿੰਨਾ ਪੁੱਠਾ ਬੋਲੀ, ਕਹਿੰਦੀ ਰਾਣੀ ਮੈਨੂੰ। ਮੈਂ ਕਿਹਾ ਤਾਂ ਹਕਾਰੀ ਹੋਈ ਹੈ ਭਾਈ।
ਸਾਨੂੰ ਕਿਹੜਾ ਕਦੇ ਸਿੱਧਾ ਬੋਲਦੀ ਆ ਉਹ, ਸਾਨੂੰ ਵੀ ਪੁੱਠੇ ਹੀ ਬੋਲਦੀ ਆ। ਉਹ ਮੁੰਡਾ ਕਹਿੰਦਾ ਸੀ ਮੈਨੂੰ, ਆਹ ਪਤਾ ਨੀ ਕੀ ਨਾਂ ਦਾ, ਨਾਂ ਵੀ ਦੱਸ ਕੇ ਗਿਆ ਸੀ ਮੈਨੂੰ ਆਪਦਾ, ਭੁੱਲ ਗਿਆ ਮੈਂ ਤਾਂ, ਬੱਲਾ ਜਾਂ ਨਾਂ ਉਹਦਾ।
ਹੂੰ ਅੱਛਾ, ਹਾਂ
ਕਹਿੰਦਾ ਦੇਖੋ ਜੀ, ਕਹਿੰਦਾ ਕਿ ਸਾਨੂੰ ਕਹਿੰਦੇ ਕਿ ਜਿੱਥੇ ਮਰਜ਼ੀ ਵਗ ਜਾਓ, ਥਾਣੇ ਜਾਓ, ਕਚਹਿਰੀ ਜਾਓ, ਜਿਵੇਂ ਤੁਹਾਡਾ ਜ਼ੋਰ ਲੱਗਦਾ ਲਾ ਲਓ, ਕਹਿੰਦੇ ਅਸੀਂ ਤਾਂ ਜਿਹੜੀ ਸਾਡੇ ਮਨ ਦੀ ਗੱਲ ਆ ਉਹ ਪੂਰੀ ਕਰਾਂਗੇ।
ਹਾਂ, ਅੱਛਾ,
ਐਂ ਕਹਤਾ ਇਹਨਾਂ ਨੂੰ ਆਇਆਂ ਨੂੰ, ਘਰੇ ਆਇਆਂ ਨੂੰ।
ਸਮਝ ਗਈ ਸੀ ਮੈਂ ਸਾਰੀ ਗੱਲ। ਮੈਂ ਕਿਹਾ ਤੁਹਾਡੇ ਬਿਨਾਂ ਕਹੇ ਹੀ ਸਮਝੀ ਬੈਠੇ ਹਾਂ ਅਸੀਂ ਵੀ ਉਹ ਕੀ ਕਰਨਾ ਚਾਹੁੰਦੀ ਹੈ ਤੇ ਕੀ ਕਰੂਗੀ। ਜਦੋਂ ਅਸੀਂ ਜਾਂਦੇ ਹਾਂ ਸਾਡੇ ਕੋਲ ਤਾਂ ਬਹੁਤ ਮਿੱਠੀ ਪਿਆਰੀ ਹੋ ਜਾਂਦੀ ਹੈ ਭਾਈ, ਉਹ ਕੋਈ ਗੱਲ ਹੀ ਨਹੀਂ ਹੈਗੀ ਇਹੋ ਜਿਹੀ ਜਿਹੀ ਤੁਸੀਂ ਕਹਿੰਦੇ ਹੋਗੇ। ਪਰ ਮੈਂ ਕਿਹਾ ਸਾਰੀ ਚੱਕ ਤੇ ਸਹਿ ਉਹ ਮਾਂ ਦੀ ਹੋਈ ਹੈ।
ਉਹ ਤਾਂ ਮੈਂ ਵੀ ਦੱਸਿਆ ਸੀ ਉਹਨਾਂ ਨੂੰ, ਮੈਂ ਕਿਹਾ ਉਹ ਇੰਨੀ ਛੇਤੀ ਨਰਮ ਹੋਣ ਵਾਲਿਆਂ ਚੋਂ ਨਹੀਂ ਹੈਗੀ, ਜਿਵੇਂ ਤੁਸੀਂ ਡਰਾਬੇ ਦੇਣ ਨੂੰ ਫਿਰਦੇ ਹੋ ਵੀ ਅਸੀਂ ਐਂ ਕਰ ਦਾਂਗੇ, ਬਾਹ ਕਰ ਦਾਂਗੇ।
ਹੂੰ
ਮੈਂ ਕਿਹਾ ਉਹ ਤਾਂ ਉਦੋਂ ਵੱਧ ਕਹਿੰਦੇ ਨੇ, ਆਹ ਗੱਲਾਂ ਤਾਂ ਤੁਹਾਡੇ ਵਾਲੀਆਂ ਤਾਂ ਮੈਂ ਸਾਰੀਆਂ ਸੁਣ ਲਈਆਂ ਅਸੀਂ। ਕਹਿੰਦੇ ਫਿਰ ਹੁਣ ਕਿਵੇਂ ਕਰੀਏ? ਹੁਣ ਤਾਂ ਭਾਈ ਮੈਂ ਕਿਹਾ ਮੈਂ ਤਾਂ ਤੁਹਾਨੂੰ ਦੇਖ ਕਹਿ ਨਹੀਂ ਸਕਦਾ, ਐਵੇਂ ਕੱਲ ਨੂੰ ਤੁਸੀਂ ਕਹੋਗੇ ਵੀ ਸਾਨੂੰ ਸਰਪੰਚ ਨੇ ਕਹਿਤਾ ਉੱਥੋਂ ਵਾਲੇ ਨੇ ਵੀ ਤੁਸੀਂ ਥਾਣੇ ਵਗ ਜਾਓ ਜਾਂ ਕੇਸ ਲਾ ਦਿਓ।
ਹਾਂ
ਇਹ ਤਾਂ ਦੇਖ ਭਾਈ ਤੁਹਾਡੀ ਧੀ ਦਾ ਘਰ ਖਰਾਬ ਹੁੰਦਾ, ਉਹਦੇ ਵਾਸਤੇ ਤੁਹਾਨੂੰ ਜਿਵੇਂ ਲੋਟ ਲੱਗਦਾ ਉਵੇਂ ਕਰ ਲਓ। ਜੇ ਕੱਲ ਨੂੰ ਪੰਚਾਇਤ ਬਿਠਾਉਂਦੇ ਹੋ, ਉਰੋਂ ਦੇ ਬੰਦੇ ਕਹੋਗੇ ਪੰਦਰਾਂ ਕਹੋਗੇ ਵੀਹ ਕਹੋਗੇ, ਮੈਂ ਤਾਂ ਬੰਦੇ ਤਿਆਰ ਕਰ ਸਕਦਾ, ਸਾਰਿਆਂ ਨਾਲ ਮੈਂ ਕਿਹਾ ਗੱਲ ਕਰ ਸਕਦੇ ਹਾਂ ਅਸੀਂ, ਤੇ ਜੇ ਤੁਹਾਡੀ ਕਿਸੇ ਹਿਸਾਬ ਨਾਲ ਤਾਣੀ ਲੀਹ ਤੇ ਆਉਂਦੀ ਹੈ ਲਿਆ ਸਕਦੇ ਹਾਂ।
ਹਾਂ
ਪਰ ਜੇ ਮੈਂ ਕਿਹਾ ਇਹ ਹੁਣ ਤੁਹਾਨੂੰ ਵੀ ਚਿੱਟਾ ਜਵਾਬ ਦੇਤਾ, ਸਾਨੂੰ ਵੀ ਦੇਤਾ, ਪਰ ਮੈਂ ਕਿਹਾ ਬਈ ਬੰਦੇ ਕਰਨ ਦਾ ਵੀ ਫਾਇਦਾ ਨਹੀਂ। ਉਹਨਾਂ ਨੂੰ ਮੈਂ ਤਾਂ ਰਾਇ ਤਾਂ ਮਲਮੀ ਜਿਹੀ ਜੀਭ ਨਾਲ ਕਹਿ ਤਾ ਉਹਨਾਂ ਨੂੰ ਵੀ ਰਾਹ ਪਾ ਤੇ ਕਿਰਾਂ ਵੀ ਜਿਵੇਂ ਸੋਤੋਂ ਸੂਤ ਆਉਂਦਾ ਕਰ ਲਓ।
ਹਾਂ, ਫਿਰ ਹੁਣ ਇਹ ਚ ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਠੀਕ ਹੈ। ਹੁਣ ਮੇਰੀ ਗੱਲ ਸੁਣ, ਫਿਰ ਅਗਲੇ ਆਪਣੇ ਤੇ ਵੀ ਕਫੇ ਹੋਣਗੇ ਵੀ ਚੱਲ ਉਹ ਤਾਂ ਪਿੰਡ ਦੀ ਧੀ ਹੈ, ਉਹਦੇ ਮੰਗ ਤਾਂ ਤੁਸੀਂ ਖੜਦੇ ਹੋ, ਇਹ ਤਾਂ ਕਹਾ ਮੇਰੀ ਭਤੀਜ ਨੂੰ ਰਹੇਗੀ ਵੀ ਇਹਦੇ ਪੇਕਿਆਂ ਨਾਲ ਕਿਵੇਂ ਖੜਦੇ ਹੋ ਤੁਸੀਂ, ਇਹਦੇ ਨਾਲ ਤਾਂ ਖੜ ਵੀ ਨਹੀਂ ਸਕਦੇ ਹਨਾ।
ਹਾਂ ਫਿਰ ਇਹਨਾਂ ਦਾ ਹੋਰ ਰੌਲਾ, ਉਹ ਗੱਲ ਹੋਰ ਹੈ।
ਹਾਂ,
ਹੁਣ ਐ ਹੁਣ ਸਾਰਿਆਂ ਨਾਲ ਤਾਂ ਕਿੱਥੇ ਆਉਂਦਾ।
ਬੈਂਸ ਪਊ ਆਪਣੀ।
ਐਂ ਤਾਂ ਮੈਨੂੰ ਕਹਿੰਦਾ ਸੀ ਤੁਸੀਂ ਗਵਾਹੀ ਦੇ ਦਿਓ, ਮਹਾ ਸ਼ੇਰਾ ਗਵਾਹੀਆਂ ਵਾਲੀਆਂ ਗੱਲਾਂ ਤਾਂ ਇਹ ਤਾਂ ਤੂੰ ਮਹਾ ਨਿਆਣਮੱਤੀਆਂ ਗੱਲਾਂ ਕਰਦਾ ਸ਼ੇਰਾ।
ਹਾਂ
ਐਂ ਗਵਾਹੀਆਂ ਹੁਣ ਅਸੀਂ ਤਾਂ ਭਾਈ ਸਾਂਝੇ ਬੰਦੇ ਆ ਪਿੰਡ ਦੇ, ਮਹਾ ਕੱਲ ਨੂੰ ਕੋਈ ਗੱਲ ਦੇਣੀ ਆ ਜਾਂਦੀ ਆ, ਹੋਰ ਸਿਆਪਾ ਖੜਾ ਹੋ ਜਾਂਦਾ ਜਾਨ ਨੂੰ। ਹੁਣ ਮਹਾ ਇਹ ਗੱਲਾਂ 'ਚ ਬਈ ਐਂ ਗਵਾਹੀਆਂ ਤਾਂ ਨਹੀਂ ਦੇਖ ਹੁੰਦੀਆਂ। ਮੈਂ ਕਿਹਾ ਨਾ ਸਾਤੋਂ ਥਾਣਿਆਂ 'ਚੋਂ ਕਿਹੜਾ ਤਾਂ ਮੈਂ ਕਹਿ ਤਾ ਚੱਲ ਉਹਨੂੰ, ਮੈਂ ਕਿਹਾ ਭਾਈ ਬੁਲਾ ਲਈ ਨੰਬਰਦਾਰ ਨੂੰ ਲੈ ਕੇ ਆ ਜੂ ਮੈਂ ਤਾਂ, ਹੋਰ ਜਿੰਨਾ ਮੇਰੇ ਸਾਰੇ ਆ।
ਹਾਂ ਹੂੰ ਹਾਂ, ਜਿਹੀ ਜੀ ਗੱਲ ਹੈ, ਹੱਕ ਸੱਚ ਦੀ ਗੱਲ ਕਹਿ ਦਿਆਂਗੇ।
ਹਾਂ ਹੁਣ ਮੈਂ ਕਿਹਾ ਇੱਕ ਤਾਂ ਐ ਹੁੰਦਾ ਮੂਹਰੇ ਬੰਦਾ ਹੈ, ਬੰਦੇ ਨਾਲ ਤਾਂ ਬੰਦਾ ਗੱਲ ਕਰ ਸਕਦਾ, ਤਾਂ ਜਨਾਨੀ ਹੈ ਜੇ ਥਾਣੇ 'ਚ ਚਾਲੀ ਬੰਦਿਆਂ ਨੂੰ ਦੇ ਸਾਹਮਣੇ ਕੋਈ ਗੱਲ ਕਹਿਤੀ ਮੇਰਾ ਤਾਂ ਮਰਨ ਹੋ ਜੂ।
ਹੂੰ,
ਮੈਂ ਐ ਨਹੀਂ ਹੁੰਦਾ ਹੁੰਦਾ।
ਸੱਚੀ ਗੱਲ ਹੈ।
ਮੈਂ ਕਿਹਾ ਇਹ ਤਾਂ ਜੇ ਹੁਣ ਤੁਸੀਂ ਜ਼ੋਰ ਲਾਓਗੇ ਭਾਈ ਹੁਣ ਤੁਹਾਨੂੰ ਹੀ ਕਰਨਾ ਪਊਗਾ, ਉਹ ਤਾਂ ਜਿਵੇਂ ਮਰਜ਼ੀ ਕਰੋ।
ਹੁਣ ਐ ਵੀ
ਜ਼ਮੀਨ ਵਾਲੀ ਗੱਲ ਤਾਂ ਉਹਨਾਂ ਨੂੰ ਪਤਾ ਨਹੀਂ ਸੀ, ਉਹ ਮੇਰੇ ਮੂੰਹ ਚੋਂ ਨਿਕਲ ਗਈ।
ਅੱਛਾ,
ਹਾਂ ਮੈਂ ਕਿਹਾ ਜ਼ਮੀਨ ਜਮੂਨ ਵੀ ਵੇਚਣ ਨੂੰ ਫਿਰਦੇ ਨੇ ਹੁਣ, ਚੱਲ ਵਧੀਆ ਕਿਹੜਾ ਚੜਨਗੇ ਆਪੇ ਗੌਰ ਕਰਨਗੇ ਉਹ।
ਹੋਰ ਚੱਲ ਦੇਖੀ ਜਾਊ, ਤਾਂ ਕਹਿਣਾ ਨਹੀਂ ਸੀ ਤਾਂ ਜ਼ਮੀਨ ਵਾਲੀ ਗੱਲ, ਐਵੇਂ ਸਿਆਪੇ ਛਿੜ ਜਾਣਗੇ, ਫੇਰ ਆਖੂਗੀ ਗਾਹਾਂ ਦੀ ਗਾਹਾਂ ਮੇਰੇ ਕੁੜਮਾਂ ਨੂੰ ਵੀ ਕਹਿੰਦੇ ਨੇ, ਇਹ ਪੰਗੇ ਪੈ ਜਾਣਗੇ। ਚੱਲ ਦੇਖੀ ਜਾਊ ਹੁਣ ਤਾਂ ਜਦੋਂ ਜਿਹੜਾ ਕੁਝ ਬਣੂਗਾ ਨਾ।
ਉਹ ਮੈਨੂੰ ਵੀ ਫਿਰ ਉਸੇ ਗੱਲ ਦੀ ਕਰੋੜ ਆ, ਇਹਨੂੰ ਪਤਾ ਲੱਗਣਾ ਚਾਹੀਦਾ ਵੀ ਹਾਂ ਦਮ ਹੈਗਾ ਬੰਦੇ 'ਚ।
ਚੱਲ ਕੋਈ ਨਾ, ਠੀਕ ਹੈ ਫਿਰ।
ਹੂੰ ਚੱਲ ਦੇਖਦੇ ਆ, ਨੰਬਰ ਲੈ ਗਿਆ ਸੀ ਉਹ ਆਪਦਾ ਦੇ ਗਿਆ ਸੀ।
ਹੂੰ,
ਮੈਂ ਕੋਈ ਨਹੀਂ ਭਾਈ ਫੋਨ ਕਰ ਲਈ ਮੈਨੂੰ, ਜਿੰਨੇ ਜੋਗਰੇ ਹੈਗੇ ਆ ਖੜਾਂਗੇ। ਮੈਂ ਕਿਹਾ ਇਹੀ ਜਿਹੀ ਕਿਹੜੀ ਗੱਲ ਹੈ।
ਆਹੋ,
ਹੈਂ ਆਪਾਂ ਤਾਂ ਗੱਲ ਟਿਕਾਉਣ ਚਾ, ਮੈਂ ਕਦੋਂ ਆਪਾਂ ਕਦੋਂ ਭਖਾਉਂਦੇ ਆ ਗੱਲ ਨੂੰ, ਮੈਂ ਤਾਂ ਕਹਿੰਦਾ ਟਿਕੇ।
ਆਪਾਂ ਤਾਂ ਟਕਿਆਉਣੀ ਚਾਹੁੰਦੇ ਆ, ਫਿਰ ਅਗਲੀ ਤਾਂ ਕੋਈ ਨਹੀਂ ਟਕਿਆਉਂਦੀ ਹੈਗੀ, ਉਹ ਤਾਂ ਸੁਣਦੀ ਨਹੀਂ ਗੱਲ, ਉਹ ਤਾਂ ਸਾਰੇ ਖੋਟ ਹੀ ਇਹਨਾਂ 'ਚ ਕੱਢਦੀ ਐ, ਕਹਿੰਦੀ ਮੇਰੇ 'ਚ ਤਾਂ ਕੋਈ ਖੋਟ ਨਹੀਂ ਹੈਗਾ, ਮੈਂ ਤਾਂ ਨਰਮ ਵਾਲੀ ਆ। ਚਲੋ ਠੀਕ ਹੈ ਭਾਈ, ਮਹਾ ਤੂੰ ਨਰਮ ਹੈ, ਚਲੋ ਆ ਜਾਓ ਫਿਰ।
ਹੂੰ ਚੱਲ ਮੈਂ ਤਾਂ ਆ ਜਾਣਾ, ਮੈਂ ਤਾਂ ਕਿੱਧਰ ਜਾਣਾ। ਪਰ ਇੱਕ ਗੱਲ ਹੈ, ਹੁਣ ਮੇਰੇ ਸਾਲਿਆਂ ਦੇ ਇਹਨਾਂ ਤੇ ਪਤਾ ਨਹੀਂ ਕੀ ਭੂਤ ਸਵਾਰ ਹੋ ਰਿਹਾ ਸਿਰ ਤੇ, ਕਿਸੇ ਦੀ ਗੱਲ ਹੀ ਨਹੀਂ ਸੁਣਦੇ ਯਾਰ। ਵੀ ਐਡੇ ਕਿੱਡੇ ਗਨਾਡੂ ਖਾਓ ਤੁਸੀਂ, ਕੱਲ ਨੂੰ ਫਿਰ ਪੈਰੀ ਹੱਥ ਲਾਉਂਗੇ ਆ ਕੇ ਵੀ ਸਾਡਾ ਖਹਿੜਾ ਛਡਾ ਦਿਓ। ਵੀ ਉਹ ਗੱਲ ਹੋਣ ਤੋਂ ਪਹਿਲਾਂ ਤੁਸੀਂ ਗੱਲ ਨੂੰ ਸਾਂਭ ਲਓ। ਹੱਦ ਹੋਈ ਪਈ ਹੈ ਯਾਰ।
ਬਸ ਪਤਾ ਹੀ ਹੈ, ਜਦੋਂ ਕਿਸਮਤ ਮਾੜੀ ਲਿਖੀ ਹੋਵੇ ਨਾ ਬੰਦੇ ਦੀ, ਕਰ ਵੀ ਕੀ ਸਕਦੇ। ਨਾ ਤਾਂ ਹੁਣ ਸਾਰਾ ਦਿਨ ਕਿਸੇ ਨਾਲ ਮੱਥਾ ਮਾਰਿਆ ਜਾ ਸਕਦਾ, ਮੈਂ ਤਾਂ ਕਲੇਸ਼ 'ਚ ਹੀ ਬੈਠੀ ਹਾਂ, ਨਾ ਤਾਂ ਤੋਂ ਛੁਟਕਾਰਾ ਹੀ ਮਿਲਦਾ। ਕੁਛ ਨਹੀਂ, ਮੈਂ ਤਾਂ ਬਸ ਕੰਮ ਧੰਦੇ ਨਿਬੇੜ ਕੇ ਵਿਹਲੇ। ਕੋਈ ਨਹੀਂ ਬਈ, ਬਸ ਠੀਕ ਹੈ, ਕੋਈ ਨਹੀਂ, ਮੈਂ ਫੇਰ ਕਰਦੀ ਹਾਂ। ਮਨ ਕਿੱਥੇ ਲੱਗਦਾ ਹੁਣ, ਨਾ ਤਾਂ ਪੇਕਿਆਂ ਜੋਗੀ ਨਾ ਸਹੁਰਿਆਂ ਜੋਗੀ, ਉਹ ਕੰਮ ਹੋਇਆ ਪਿਆ ਵਿੱਚ ਵਿਚਾਲੇ। ਹੁਣ ਭਾਈ ਜਿਹੜੀਆਂ ਪਹਿਲਾਂ ਵਿਆਹ ਕੇ ਆਈ ਹੁੰਦੀਆਂ ਨੇ, ਉਹਨਾਂ ਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਵੀ ਅੱਗੇ ਸਾਡੀ ਨੂੰਹਾਂ ਆਈਆਂ, ਉਹਨਾਂ ਨੇ ਵੀ ਵਸਣਾ ਹੈ, ਅਗਲਿਆਂ ਦੀ ਸੱਸਾਂ ਨੇ ਵੀ ਵਸਾਈ ਸੀ।
ਅਗਲੇ ਨੇ ਸੱਸਾਂ ਨਾਲ ਮੂਹਰੇ ਅਗਲੇ ਨੇ ਤੇਰੇ ਵਾਲੀ ਚੱਜ ਨਹੀਂ ਕਰੇ ਹੈਗੇ ਜਿਹੜੇ ਤੁਸੀਂ ਕਰਦੀਆਂ ਹੋਗੀਆਂ।
ਉਹੀ ਹੈ, ਕਹਿੰਦੇ ਵੀ ਜਿਹੋ ਜਿਹੇ ਆਪ ਕਰਦੇ ਆ ਵਤੀਰੇ, ਉਹੋ ਜਿਹੇ ਜਵਾਕ ਕਰਨ ਲੱਗ ਜਾਂਦੇ ਨੇ ਫਿਰ।
ਹਾਂ ਹਾਂ, ਇਹ ਗੱਲ ਸਹੀ ਹੈ, ਜਿਹੀਆਂ ਸਾਡੇ ਮਾਵਾਂ ਨੇ ਵਤੀਰੇ ਕਰੇ ਨੇ ਉਹ ਜਿਹੇ ਤੁਸੀਂ ਕਰਦੀਆਂ ਹੋਗੀਆਂ।
ਚੱਲ ਚੰਗਾ, ਮੈਂ ਬਈ ਤੁਹਾਨੂੰ ਫੇਰ ਲਾਨੀ ਆ ਫੋਨ।
ਉਰੇ ਆ ਨੀ ਤੂੰ,
ਹਾਂ ਦੱਸੋ।
ਬਹਿ ਜਾ। ਮੈਨੂੰ ਐ ਦੱਸ, ਤੈਨੂੰ ਤਕਲੀਫ ਕੀ ਹੈ? ਸਾਰਾ ਦਿਨ ਤੂੰ ਉਹੀ ਮੱਚਦੀ ਬੁੱਝਦੀ ਫਿਰਦੀ ਰਹਿੰਦੀ ਹੈ। ਜੇ ਤੇਰਾ ਕੁਛ ਦੁਖਦਾ ਉਹ ਦੱਸ ਦੇ, ਮੈਂ ਦਵਾਈ ਬੂਟੀ ਦਵਾ ਦੂੰ। ਨਹੀਂ ਭਾਈ, ਜੇ ਤਾਂ ਰਹਿਣਾ ਹੈ, ਸਿੱਧੇ ਮੂੰਹ ਰਹਿ ਲੈ, ਜੇ ਤੇਰਾ ਨਹੀਂ ਜੀ ਲੱਗਦਾ ਤਾਂ ਜਾ ਵੀ ਸਕਦੀ ਹੈ। ਤੇਰੇ ਕੋਈ ਕਿਸੇ ਨੇ ਸੰਗਲ ਨਹੀਂ ਪਾਇਆ ਹੈਗਾ।
ਆਹੋ, ਸੰਗਲ ਨਹੀਂ ਪਾਇਆ, ਤੁਸੀਂ ਤਾਂ ਉਹ ਕੰਮ ਕਰਤਾ, ਵਗਾਨੀਆਂ ਵਿਆਹ ਲਿਆਓ ਫੇਰ ਛੱਡ ਦੋ, ਫੇਰ ਵਿਆਹ ਲਿਆਓ ਫੇਰ ਛੱਡ ਦੋ। ਤੁਹਾਡਾ ਤਾਂ ਰਿਵਾਜ ਹੈ, ਤੁਸੀਂ ਤਾਂ ਮੈਨੂੰ ਵਿੱਚ ਵਿਚਾਲੇ ਲਮਕਾ ਰਹੇ। ਨਾ ਤਾਂ ਮੈਂ ਇਸ ਘਰ ਜੋਗੀ, ਨਾ ਮੈਂ ਪੇਕਿਆਂ ਜੋਗੀ। ਐਨੀ ਸੌਖੀ ਥੋੜੀ ਛੱਡ ਦੂੰਗੀ ਤੁਹਾਡੇ ਪੁੱਤ ਨੂੰ।
ਮੇਰੀ ਗੱਲ ਸੁਣਦੀ ਹੈ ਤੂੰ? ਉਹੀ ਗੱਲਾਂ ਬਾਰ-ਬਾਰ ਘੁਮਾ ਘੁਮਾ ਉਹੀ ਗੱਲਾਂ, ਤੁਹਾਡਾ ਪੁੱਤ ਐ, ਤੁਹਾਡੇ ਵਿਆਹ ਲਿਆਓ ਛੱਡ ਦੋ, ਤੁਹਾਡੇ ਆਹ ਕਰ ਲਓ, ਇਹ ਗੱਲਾਂ ਦਾ ਨਹੀਂ ਹੁੰਦਾ ਫਾਇਦਾ। ਗੱਲ ਇੱਕ ਵਾਰੀ ਕਹਿ ਦੇ, ਇੱਕ ਵਾਰੀ ਚ ਵੀ ਸੁਣਦੀ ਹੈ, ਚਾਹੇ ਉਹੀ ਗੱਲ ਪੰਜਾਹ ਵਾਰੀ ਕਹਿ ਦੇ, ਗੱਲ ਉਹੀ ਰਹੂਗੀ, ਬਦਲਦੀ ਤਾਂ ਹੈ ਨਹੀਂ। ਪਰ ਮੈਂ ਤੈਨੂੰ ਅੱਜ ਆਖਰੀ ਵਾਰ ਕਹਿਨੀ ਆ ਵੀ ਜੇ ਤਾਂ ਸਿੱਧੇ ਮੂੰਹ ਰੇ ਰਹਿਣਾ ਰਹਿ ਲੈ, ਜੇ ਭਾਈ ਤੇਰਾ ਆਹੀ ਕੁਛ ਹੈ ਤਾਂ ਜਾ ਸਕਦੀ ਹੈ, ਚਾਹੇ ਆਪਦੇ ਪੇਕੀ ਜਾ, ਚਾਹੇ ਆਪਦੇ ਸਹੁਰੀ ਜਾ।
ਆਹੀ ਕੁਛ ਕੀ ਹੈ ਮੇਰਾ, ਰਹੂੰਗੀ ਤਾਂ ਮੈਂ ਇਸੇ ਘਰ 'ਚ ਹੀ, ਕਿਉਂਕਿ ਇਸੇ ਘਰ 'ਚ ਮੈਂ ਵਿਆਹੀ ਆਈ ਆ। ਉਦੋਂ ਤਾਂ ਮੈਂ ਹਾਂ ਤੁਸੀਂ ਹਵਾ ਕਰਦੇ ਸੀ, ਮੈਂ ਐਂ ਕਰਾ ਦੂੰ, ਮੈਂ ਐਂ ਕਰਾ ਦੂੰ, ਉਦੋਂ ਤਾਂ ਮੈਂ ਤੁਹਾਡੀ ਗੱਲਾਂ 'ਚ ਆਈ ਰਹੀ। ਹੁਣ ਮੈਨੂੰ ਤੁਹਾਡਾ ਪਤਾ ਚੱਲ ਗਿਆ ਵੀ ਤੁਸੀਂ ਉੱਪਰੋਂ ਕਿਵੇਂ ਹੋ ਤੇ ਵਿੱਚੋਂ ਕਿਵੇਂ ਹੋ।
ਨਾ ਨਾ ਤਾਂ ਹਵਾ ਕਰਾਂ ਮੈਂ ਅੱਜ, ਨਾ ਕਰਾਂ ਕੱਲ। ਹਵਾ ਤਾਂ ਤੇਰੀ ਮਾਂ ਨੂੰ ਇਹ ਕਰਨੀ ਆਉਂਦੀ ਹੈ ਜਿਹੜੀ ਉੱਤੇ ਹੀ ਉੱਡਦੀ ਫਿਰਦੀ ਹੈ। ਮੈਂ ਤਾਂ ਸਿੱਧੀ ਗੱਲ ਪਹਿਲਾਂ ਵੀ ਕਹੀ ਤੀ, ਹੁਣ ਵੀ ਕਹਿਨੀ ਆ ਵੀ ਜੇ ਤਾਂ ਸਿੱਧੀ ਮੱਤ ਨਾਲ ਹੈ ਭਾਈ, ਜਿਵੇਂ ਪਹਿਲਾਂ ਰਹਿੰਦੀ ਤੀ ਤੇਰੇ ਨਾਲ ਹੈ, ਜੋ ਕੁਝ ਹੋਊਗਾ ਦੇਖੀ ਜਾਊ, ਚਾਹੇ ਮੈਂ ਕੁਛ ਕਰਾਂ। ਜੇ ਤਾਂ ਆਹੀ ਕੁਛ ਕਰਨਾ, ਉਹਨਾਂ ਦੇ ਮਗਰ ਲੱਗਣਾ, ਤਾਂ ਫਿਰ ਫਿਰੀਏ ਜਿਵੇਂ ਉਹ ਫਿਰਦੀ ਆ ਉਵੇਂ ਤੂੰ ਫਿਰੇਂਗੀ।
ਨਾ ਹੁਣ ਤੁਹਾਡਾ ਕਾਹਦਾ ਯਕੀਨ? ਪਹਿਲਾਂ ਵੀ ਤੁਸੀਂ ਕਹਿੰਦੇ ਸੀ ਵੀ ਮੈਂ ਤੇਰੇ ਨਾਲ ਆ, ਉਹ ਫੋਨ ਤੇ ਗੱਲ ਕਰਦੇ ਮੈਂ ਹੀ ਸੁਣ ਲਿਆ, ਤਾਂ ਇੰਨੀ ਕੁ ਵੀ ਬਚਤ ਰਹਿ ਗਈ।
ਹੂੰ
ਹੁਣ ਫੇਰ ਕਹਿੰਦੇ ਮੈਂ ਤੇਰੇ ਨਾਲ ਆ, ਉਹਨਾਂ ਦਾ ਸਾਥ ਨਾ ਦੇ। ਹੁਣ ਕਿਹੜਾ ਯਕੀਨ ਬਈ ਤੁਹਾਡੇ ਤੇ?
ਯਕੀਨ ਹੁਣ ਮੈਂ ਤੈਨੂੰ ਕੋਈ ਲਿਖ ਕੇ ਕਾਗਜ਼ ਤਾਂ ਆਹ ਸਟਾਂਪ ਤਾਂ ਭਰ ਕੇ ਦੇਣ ਨਹੀਂ ਲੱਗੀ ਵੀ ਤੈਨੂੰ ਮੈਂ ਅੰਗੂਠਾ ਲਾ ਕੇ ਦੇਵਾਂ।
ਐਡੇ ਐਡੇ ਯਕੀਨ ਵਾਲੇ ਹੁੰਦੇ ਨਾ ਤਾਂ ਉਹਨਾਂ ਨੂੰ ਇੱਥੇ ਮੋੜ ਲੈਂਦੇ ਕਦੋਂ ਦਾ। ਹੁਣ ਤੱਕ ਤਾਂ ਉਹਨਾਂ ਨੇ ਘਰ ਦਾ ਮੂੰਹ ਹੀ ਨਹੀਂ ਕਰਿਆ। ਕਿਉਂ ਅਗਲੀ ਨੂੰ ਨਵੀਂ ਮਿਲ ਗਈ ਭਾਈ।
ਤੂੰ ਤਾਂ ਹੈਗੀ ਹੈ ਨਾ, ਮੋੜ ਲੈ ਫਿਰ, ਜੇ ਐਡੀ ਦਮ ਹੈ ਤੇਰੇ 'ਚ, ਤੂੰ ਸੱਚੀ ਸਵਿੱਤਰੀ ਹੈ, ਹੈ ਕਹੋ ਨਹੀਂ ਹੈ ਤਾਂ ਮੋੜ ਲੈ ਫਿਰ।
ਪਰਦੇ ਪਾਈ ਗਏ ਉਦੋਂ, ਉਦੋਂ ਦੀ ਤਾਂ ਮੈਂ ਮੋੜ ਵੀ ਲੈਂਦੀ, ਮੋੜ ਕੇ ਤਾਂ ਹੁਣ ਵੀ ਲੈ ਕੇ ਆਉਂ, ਪਰ ਇੰਨੀ ਗੱਲ ਹੈ ਵੀ ਉਹ ਗੱਲ ਨਹੀਂ ਬਣਦੀ।
ਹੁਣ ਮੋੜ ਲੈ,
ਜਦੋਂ ਬੰਦਾ ਨਾ ਨ- ਬੰਦੇ ਨਾਲ ਨਫ਼ਰਤ ਹੋ ਜੇ, ਮੁੜ ਕੇ ਨਹੀਂ ਉਹ ਗੱਲਾਂ ਬਣਦੀਆਂ ਹੁੰਦੀਆਂ, ਕਿਉਂਕਿ ਉਹਨੂੰ ਖੇ ਖਾਣ ਦੀ ਆਦਤ ਪੈ ਗਈ।
ਚੱਲ ਮੋੜ ਲੈ। ਹਾਂ ਆਹੋ ਫਿਰ ਆਹੀ ਗੱਲਾਂ ਤੇਰੇ, ਖੇ ਖਾ ਲੈ, ਖੇ ਖਾ ਲੈ, ਤੁਹਾਡੇ ਪਤਾ ਨਹੀਂ ਕੌਣ ਕੌਣ ਖੇ ਖਾਂਦਾ ਹੋਣਾ, ਕੌਣ ਕੌਣ ਨਾ। ਮੇਰੇ ਨਾਲ ਨਾ ਬਾਹਲੀ ਸਿਰ ਪਕਾਈ, ਮੇਰੇ ਸਿਰ ਚੜ ਕੇ ਆ ਗੱਲਾਂ ਜਿਹੀਆਂ ਨਾ ਕਰਿਆ ਕਰ, ਆਪਦਾ ਚੁੱਪ ਕਰਕੇ ਰਿਹਾ ਕਰ, ਸਮਝ ਗਈ? ਹਿਸਾਬ ਨਾਲ ਨਹੀਂ ਆਪਦਾ ਮੈਂ ਤੈਨੂੰ ਗੱਲ ਛੁੱਟੀ ਖੁੱਲੀ ਦੇ ਦਿੱਤੀ ਤੈਨੂੰ, ਚਾਹੇ ਤੇਰੀ ਮਾਂ ਕੋਲੇ ਜਾ, ਚਾਹੇ ਤੇਰੀ ਸੱਸ ਕੋਲੇ ਜਾ, ਮੈਨੂੰ ਕੋਈ ਠੇਕਾ ਨਹੀਂ ਲਿਆ ਬਗਾਨੀਆਂ ਲਾਦਾਂ ਦਾ।
ਤੁਹਾਡੇ ਤਾਂ ਜਿੰਨੇ ਕੁੜਮ ਨੇ। ਜਿੰਨੇ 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 ਤੁਹਾਡੇ ਕੁੜਮ ਨੇ ਨਾ, ਉਹ ਸਾਰੇ ਮੰਦੇ ਹੋ ਗਏ, ਅਸੀਂ ਸਾਰੇ ਮੰਦੇ ਹੋ ਗਏ ਭਾਈ।
ਮੈਨੂੰ ਨਹੀਂ ਪਤਾ ਚੰਗੇ ਮੰਦਿਆਂ ਦਾ।
ਤੁਸੀਂ ਉਹ ਚੰਗੇ ਹੋ ਗਏ, ਤੁਹਾਡੇ ਮੁੰਡੇ ਹੀ ਚੰਗੇ ਹੋ ਗਏ, ਸਾਰੇ ਚੰਗੇ ਹੋ ਗਏ।
ਮੇਰੀ ਗੱਲ ਸੁਣਦੀ ਐ? ਮੇਰੀ ਗੱਲ ਸੁਣਦੀ ਐ? ਜਿੰਨਾ ਦਾ ਜੰਮਿਆ ਉਹਨਾਂ ਕੋਲੇ ਵਗ ਜਾ, ਤੇਰੇ ਮੂਹਰੇ ਹੱਥ ਬੰਨੇ, ਦੋ ਦਾਣੇ ਧਰ ਕੇ ਮੱਥਾ ਟੇਕਦੀਆਂ। ਜੇ ਕਹਿੰਦੀ ਮੈਂ ਤਾਂ ਹੁਣ ਛੱਡੇ ਉਹਨੇ, ਚੱਲ।
ਉਹ ਵੀ ਅਗਲੇ ਕਹਿੰਦੇ ਨੇ ਵੀ ਵਿਗਾੜਿਆ ਤੁਸੀਂ ਐ, ਨਾਲੇ ਉਹਨਾਂ ਨੇ ਕਿਹੜਾ ਸਾਂਭ ਲਿਆ? ਉਹਨਾਂ ਦੇ ਵੀ ਹੱਥੋਂ ਜੇ ਉਹਨਾਂ ਕੋਲੇ ਗਿਆ ਸੀ, ਕਿਹੜਾ ਸਾਂਭ ਲਿਆ ਉਹਨਾਂ ਨੇ?
ਮੈਨੂੰ ਨਹੀਂ ਪਤਾ ਅਗਲੇ ਤੁਹਾਡਾ ਤੇਰਾ ਕੋਈ ਹੱਲ ਕਰਨ, ਜਾ ਆਪਦੇ ਸਹੁਰੀ ਜਾ।
ਮੈਂ ਤਾਂ ਫਿਰ ਵੀ ਆਪਦੇ ਸਹੁਰੇ ਘਰੇ ਹੀ ਬੈਠੀ, ਫਿਰ ਵੀ ਤਾਂ ਚੰਗੀ ਆ, ਫਿਰ ਵੀ ਚੰਗੀ ਆ।
ਸਹੁਰੇ ਨਹੀਂ ਹੈਗੇ ਇਹ ਤੇਰੇ, ਸਹੁਰੇ ਤਾਂ ਤੇਰੇ ਉੱਥੇ ਨੇ ਜਮਾਰ ਵਾਲੇ, ਵਗ ਜਾ।
ਮੈਂ ਤਾਂ ਫਿਰ ਵੀ ਚੰਗੀ ਆ, ਚਾਹੇ ਉੱਥੇ ਬੈਠਾ ਚਾਹੇ ਇੱਥੇ ਬੈਠਾ। ਨਾਲੇ ਬੰਦਾ ਨਹੀਂ ਸਿਰ ਤੇ, ਇੱਕ ਤਰ੍ਹਾਂ ਦਾ ਮੈਂ ਇਹੀ ਕਹੂੰਗੀ ਵੀ ਉਹ ਸਿਰ ਤੇ ਹੀ ਨਹੀਂ, ਕਿਉਂਕਿ ਫਿਰਦਾ ਤਾਂ ਬਾਹਰੇ। ਚਲੋ ਉਹਦੀਆਂ ਵੀ ਗੱਲਾਂ ਛੱਡੀਆਂ, ਹੁਣ ਕਦੋਂ ਤੱਕ ਮੈਂ ਉਹਦੇ ਖਹਿੜੇ ਪਈ ਰਹੂੰਗੀ? ਇੱਕ ਗੱਲ ਹੈਗੀ ਵੀ ਵਾਪਸ ਜ਼ਰੂਰ ਲੈ ਕੇ ਆਉਂਗੀ ਇਹਨੂੰ, ਘਰ 'ਚ ਬਸਣਾ ਵੀ ਮੈਂ ਇਸੇ 'ਚ ਹੈ। ਮੈਂ ਮੈਂ ਤੁਹਾਡੀ ਗੱਲਾਂ ਦੀ ਸਮਝ ਨਹੀਂ ਆਉਂਦੀ। ਜਦੋਂ ਤੁਹਾਨੂੰ ਪਤਾ ਮੈਂ ਇੱਥੇ ਰਹਿਣਾ ਹੈ, ਮੈਨੂੰ ਮੇਰੇ ਕੰਮ ਤੱਕ ਮਤਲਬ ਹੈ, ਤੁਸੀਂ ਆਪਦੇ ਤੱਕ ਮਤਲਬ ਰੱਖੋ। ਤੁਸੀਂ ਮੇਰੀ ਗੱਲਾਂ ਦੇ ਵਿੱਚ ਨਾ ਹੀ ਟੰਗ ਅੜਾਓ ਤਾਂ ਚੰਗਾ। ਜਦੋਂ ਮੈਂ ਨਹੀਂ ਤੁਹਾਨੂੰ ਵਾਧੂ ਘਾਟੂ ਬੋਲਦੀ, ਤੁਸੀਂ ਕਿਉਂ ਮੇਰੇ ਖਹਿੜੇ ਪਏ ਰਹਿੰਦੇ ਹੋ?
ਵਾਧੂ ਘਾਟੂ ਨਹੀਂ ਬੋਲਦੀ, ਤੂੰ ਤਾਂ ਜਾਣ ਜਾਣ ਆਰਾ ਲਾਉਣੀ ਐ ਮੇਰੇ ਹੰਨੇ ਤੇ ਚੜ ਚੜ ਕੇ। ਜਦੋਂ ਤੂੰ ਬੋਲਦੀ ਨਹੀਂ ਤੀ ਵਾਧੂ ਘਾਟੂ, ਮੈਂ ਤੇਰਾ ਸਾਥ ਦਿੰਦੀ ਤੀ ਉਹਦੀ।
ਆਹੋ, ਜਿੰਨੀਆਂ ਮਨਪ੍ਰੀਤ ਨਾਲ ਕਰੀਆਂ ਨੇ, ਉਹੋ ਜਿਹੀਆਂ ਮੇਰੀਆਂ ਮੇਰੇ ਨਾਲ ਕਰ ਲਓਗੇ ਭਾਈ।
ਹੂੰ ਮਨਪ੍ਰੀਤ ਨੇ ਕਰਤੂਤਾਂ ਨਹੀਂ ਚੱਜ ਦੀਆਂ ਕਰੀਆਂ ਦੀਆਂ, ਉਹ ਕਰਤੂਤਾਂ ਤੇ ਤੂੰ ਉਤਰ ਰਹੀ ਐ।
ਅਸੀਂ ਤਾਂ ਕੋਈ ਚੰਗੇ ਨਹੀਂ, ਅਸੀਂ ਤਾਂ ਕੋਈ ਚੰਗੇ ਨਹੀਂ। ਹੁਣ ਨਾ ਮੇਰੇ ਤੋਂ ਬਹਿਸ ਹੋਵੇ, ਨਾ ਮੈਂ ਕਿਸੇ ਨਾਲ ਬਹਿਸ ਕਰ ਸਕਾਂ। ਜੋ ਹੋਊਗਾ ਵਧੀਆ ਹੋਊਗਾ, ਹੁਣ ਤੱਕ ਹੋ ਰਿਹਾ ਵਧੀਆ ਹੋ ਰਿਹਾ।
ਚੱਲ ਬਸ ਠੀਕ ਐ, ਵਗ ਜਾ ਬਸ, ਮੇਰੇ ਮੈਂ ਮੂੰਹ ਨਾ ਲੱਗਿਆ ਕਰ ਜਾਦੇ। ਆਉਂਦੀ ਐ ਜਿਹੜੀ ਕੋਈ ਬਾਂਦਰੀ ਉਰੇ ਸਿਰ ਚੜ ਕੇ ਬਹਿ ਜਾਂਦੀ ਐ।
ਆਪ ਹੀ ਬੁਲਾਇਆ ਸੀ ਤੁਸੀਂ, ਮੈਂ ਨਹੀਂ ਆਂਦੀ ਸੀ।
ਹਾਂ ਬੁਲਾਇਆ ਹੰਨੇ ਤੇ ਤਾਂ ਉਰੇ ਆਪ ਹਿਣਕਣ ਲੱਗ ਰਹੀ ਐ। ਮੇਰਾ ਘਰ ਖਾ ਕੇ ਮੇਰੇ ਤੇ ਹੀ ਰੋਹ ਮਾਰਦੀਆਂ ਨੇ।
ਉਹ ਭਰਾਵਾ, ਤੂੰ ਕਹੀ ਤਾਂ ਜਾਨਾ ਵੀ ਕੇਸ ਕਰਨਾ, ਮੈਂ ਕੇਸ ਕਰਨਾ, ਤੈਨੂੰ ਪਤਾ ਵੀ ਇਹ ਕੇਸਾਂ ਪਿੱਛੇ ਕੀ ਰੌਲੇ ਨੇਗੇ? ਕੇਸ ਬੰਦਾ ਕਰਤਾ ਦਿੰਦਾਗਾ, ਪਰ ਪੇਸ਼ੀਆਂ ਭੁਗਤਣੀਆਂ ਬਹੁਤ ਔਖੀਆਂ ਨੇਗੀਆਂ।
ਕੁਛ ਨਹੀਂ ਹੁੰਦਾ ਜੀਤੇ ਬਾਈ, ਭੁਗਤ ਲਾਂਗੇ ਪੇਸ਼ੀਆਂ। ਜਿਹੜਾ ਕੰਮ ਤੈਨੂੰ ਕਿਹਾ ਬਸ ਤੂੰ ਕਰ ਦੇ, ਆਪਦੇ ਯਾਰ ਮਿੱਤਰ ਨੂੰ ਕਹਿ ਕੇ ਤੂੰ ਚੁਕਾ ਦੇ ਟਾਪ ਕਰਾ, ਬਾਕੀ ਮੈਂ ਬੈਠਿਆ।
ਦੇਖ ਬਿੱਲੇ, ਮੈਂ ਮੇਰੇ ਮਿੱਤਰ ਨੂੰ ਕਹਿ ਵੀ ਦਊਂਗਾ, ਉਹਨਾਂ ਦੀ ਟਾਪ ਵੀ ਚੁਕਾ ਦਾਂਗੇ, ਪਰ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਤੁਸੀਂ ਪਿੱਛੇ ਹਟ ਜਾਓ ਜਾਂ ਤੁਹਾਡੀ ਕੁੜੀ ਕਿਤੇ ਬਿਆਨਾਂ ਤੋਂ ਮੁੱਕਰ ਜੇ।
ਲੈ ਕਮਾਲ ਕਰਤੀ ਜੀਤੇ ਬਾਈ, ਐ ਕਿਵੇਂ ਮੁੱਕਰ ਜੂ ਕੁੜੀ? ਕੁੜੀ ਦੇ ਕਹਿਣ ਤੇ ਸਾਰਾ ਕੁਝ ਹੋਊਗਾ, ਮੈਂ ਸਲਾਹ ਮਸ਼ਵਰਾ ਕਰਕੇ ਤਾਂ ਹੀ ਕਹਿ ਰਿਹਾ।
ਦੇਖ, ਮੇਰੀ ਗੱਲ ਸੁਣ ਭਰਾ, ਪਹਿਲੀ ਗੱਲ ਤਾਂ ਇਹ ਵੀ ਜੇ ਆਪਾਂ ਕੋਰਟ ਕਚਹਿਰੀ ਦੇ ਚੱਕਰਾਂ 'ਚ ਨਾ ਪਈਏ, ਬਹਿ ਕੇ ਮਸਲਾ ਹੱਲ ਹੋ ਜੇ, ਉਹਦੇ ਵਰਗੀ ਰੀਸ ਨਹੀਂ ਹੈ।
ਓਏ ਅੱਕੀ ਖੜੀ ਐ ਕੁੜੀ ਉਹਨਾਂ ਤੋਂ।
ਪਹਿਲ ਤਾਂ ਇਹ ਹੈਗੀ।
ਬਹਿ ਕੇ ਤਾਂ ਬਾਈ ਹਰਜੀਤ, ਮੈਂ ਤੈਨੂੰ ਕਹਿਣ ਲੱਗ ਰਿਹਾ ਵੀ ਬਹਿ ਕੇ ਤਾਂ ਇਦੂ ਪਹਿਲਾਂ ਕਈ ਵਾਰੀ ਗੱਲ ਕਰ ਲਈ, ਹੁਣ ਜਦੋਂ ਬੰਦਾ ਮੁੱਦੇ ਤੇ ਆਉਂਦਾ ਹੀ ਨਹੀਂ, ਉਹ ਬੰਦੇ ਤਾਂ ਸਿੱਧੇ ਮੂੰਹ ਨਹੀਂ ਬੋਲਦੇ। ਮੈਨੂੰ ਇਹ ਦੱਸ ਬਾਈ,
ਠੀਕ ਆ ਫਿਰ।
ਅਕਲਕਾਨ ਹੋਈ ਤੈਨੂੰ ਮੈਂ ਇਹ ਗੱਲ ਕਹਿ ਰਿਹਾ।
ਹੂੰ
ਜੇ ਹੁਣ ਬਹਿ ਕੇ ਗੱਲ ਬਣਦੀ ਹੁੰਦੀ ਫਿਰ ਤਾਂ ਉਰੇ ਤੱਕ ਗੱਲ ਹੀ ਨਹੀਂ ਆਉਂਦੀ ਤੀ। ਉਹ ਤਾਂ ਕਹਿੰਦੇ ਜਿਹੜਾ ਕੁਛ ਹੁੰਦਾ ਤੁਹਾਡੇ ਤੋਂ ਚਲਾ ਦੋ, ਸਾਡੇ ਤੇ ਤੋਪ ਫਲਾਣਾ ਕਰ ਦੋ, ਧਮਕਾ ਕਰ ਦੋ, ਐਂ ਬੋਲਦੇ ਨੇ ਉਹ ਤਾਂ ਬਾਈ।
ਅੱਛਾ, ਇੱਥੋਂ ਤੱਕ ਪਹੁੰਚੀ ਗੱਲ?
ਹਾਂ
ਜੇ ਇੱਥੋਂ ਤੱਕ ਪਹੁੰਚੀ ਗੱਲ, ਫਿਰ ਟੈਨਸ਼ਨ ਨਾ ਲੈ, ਫਿਰ ਆਪਾਂ ਉਹਨਾਂ ਦੀ ਪੂਛ ਚਕਾਈ ਲੈ।
ਹੂੰ ਬਸ ਤੂੰ ਮੈਨੂੰ ਵਕੀਲ ਨੂੰ, ਤੇਰੇ ਯਾਰ ਨੂੰ ਪੁੱਛ ਕੇ ਦੱਸ ਕੀ ਕੀ ਕਾਗਜ਼ ਚਾਹੀਦੇ ਨੇ, ਕਿੰਨੀ ਫੀਸ ਲੱਗੂ, ਕਿੱਥੇ ਜਾਣਾ।
ਫੀਸ ਵਾਲੀ ਤਾਂ ਤੂੰ ਗੱਲ ਛੱਡ, ਆਪਣੀ ਹੈਗੀ ਆ ਘਰ ਦੀ ਗੱਲ, ਤੂੰ ਵੀ ਮੇਰਾ ਆਪਣਾ ਤੇ ਉਹ ਵੀ ਆਪਣਾ, ਕੋਈ ਨਹੀਂ ਫੀਸ ਵਾਲਾ ਦਾ ਕਰ ਲਾਂਗੇ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਬਸ ਇਹ ਗੱਲ ਜ਼ਰੂਰ ਰੱਖਿਓ ਵੀ ਕੱਲ ਨੂੰ ਆਪਾਂ ਇੱਕ ਪਿੰਡ 'ਚ ਰਹਿਣਾਗਾ, ਕਿਤੇ ਆਪਣੇ 'ਚ ਕੋਈ ਫਰਕ ਨਾ ਪੈ ਜੇ ਵੀ ਮੈਂ ਕੁਛ ਕਹਾਂ ਤੇ ਤੁਸੀਂ ਕਹੋ ਵੀ ਆਪਾਂ ਇਹ ਨਹੀਂ ਕਰਨਾ ਉਹ ਕਰਨਾ।
ਹੂੰ ਹੂੰ
ਹੁਣ ਤੁਸੀਂ ਆਪਣੇ ਬਿਆਨਾਂ ਤੇ ਸਹੀ ਰਹੋ, ਬਾਕੀ ਮੇਰੇ ਹੱਥ, ਮੈਂ ਜਾਣਾ ਮੇਰਾ ਕੰਮ ਜਾਣੇ।
ਦੇਖ, ਗੱਲ ਤੇਰੀ ਮੈਂ ਸਮਝਦਾ ਬਾਈ, ਪਰ ਤੈਨੂੰ ਇਹ ਗੱਲ ਵੀ ਤੈਨੂੰ ਸਮਝਣੀ ਪਊਗੀ ਵੀ ਜਿਹੜੀ ਗੱਲ ਮੈਂ ਕਹਿ ਰਿਹਾ ਵੀ ਇੱਕ ਪਾਸਾ ਕਰਨਾ ਹੀ ਕਰਨਾ, ਠੀਕ ਹੈ ਨਾ?
ਹੂੰ ਹੂੰ
ਤੇ ਨੰਬਰ ਦੋ ਤੇ ਰਹੀ ਗੱਲ ਕੁੜੀ ਦੇ ਮੁੱਕਰਨ ਦੀ, ਕੁੜੀ ਤਾਂ ਇਹ ਗੱਲ ਤੋਂ ਤਾਂ ਮੁੱਕਰੂਗੀ ਬਾਈ ਜੇ ਕੁੜੀ ਨੂੰ ਇਹ ਚੀਜ਼ ਦੇ ਤੋਂ ਕੋਈ ਤਕਲੀਫ ਹੋਊਗੀ ਜਾਂ ਕੁੜੀ ਨੂੰ ਇਹ ਚੀਜ਼ ਤੋਂ ਕੋਈ ਨਾ ਨੁੱਕਰ ਹੋਊਗੀ।
ਹੂੰ ਦੇਖ ਛੋਟੇ ਵੀਰ, ਆਪਣੀ ਖੁੱਲ ਕੇ ਗੱਲ ਨਹੀਂ ਹੋਈ, ਮੇਰਾ ਤੈਨੂੰ ਸਮਝਾਉਣਾ ਤੇ ਤੈਨੂੰ ਪੁੱਛਣਾ ਮੇਰਾ ਫਰਜ਼ ਸੀ, ਠੀਕ ਹੈ ਨਾ?
ਹੂੰ ਫਰਜ਼ ਸੀ। ਹੂੰ
ਮੈਨੂੰ ਇਹ ਸੀ ਚੱਲ ਆਪਣੇ ਘਰ ਦੀ ਗੱਲ ਆ ਵੀ ਆਪਣੇ 'ਚ ਨਿਬੜ ਜੇ।
ਹੂੰ ਹੂੰ ਨਿਬੜਦੇ ਨਹੀਂ।
ਹੁਣ ਤੂੰ ਕਹਿੰਦਾ ਵੀ ਉਹ ਬੰਦੇ ਨਿਬੜਦੇ ਨਹੀਂਗੇ, ਹੁਣ ਮੈਨੂੰ ਕਨਫਰਮ ਹੋ ਗਿਆ ਵੀ ਆਪਾਂ ਇੱਕ ਤਰਫਾ ਚੱਲਣਾਗਾ, ਕੁਝ ਵੀ ਹੋ ਜਾ ਆਪਾਂ ਡਿਵੋਰਸ ਪਾਉਣਾਗਾ, ਠੀਕ ਹੈ ਨਾ?
ਹਾਂ। ਹੂੰ ਠੀਕ ਹੈ, ਠੀਕ ਹੈ। ਹਾਂ
ਹੁਣ ਤੂੰ ਬੇਫਿਕਰ ਰਹਿ, ਟੈਨਸ਼ਨ ਨਾ ਲੈ, ਜਿਹੜਾ ਕੁਝ ਹੋਊਗਾ ਆਪੇ ਚੱਲਾਂਗੇ।
ਹੂੰ
ਹੁਣ ਇਹ ਤੇਰਾ ਕੰਮ ਨਹੀਂ, ਇਹ ਮੇਰਾ ਕੰਮ ਹੈਗਾ, ਮੇਰੇ ਤੇ ਛੱਡ ਦੇ, ਠੀਕ ਹੈ ਨਾ?
ਬਸ ਠੀਕ, ਬਸ ਠੀਕ ਹੈ, ਬਸ ਠੀਕ ਹੈ,
ਹੁਣ ਦੇਖੀ ਚੱਲ ਫਿਰ ਉਹਨਾਂ ਦੀ ਛਾਲ ਕਿਵੇਂ ਚੁਕਾਉਣਾ ਮੈਂ, ਤੂੰ ਕਹੇਗਾ ਵੀ ਬਾਈ ਗੱਲ ਤੇਰੀ ਸਹੀ ਹੈ, ਠੀਕ ਹੈ ਨਾ?
ਠੀਕ ਹੈ ਬਾਈ। ਮੈਂ
ਕੋਈ ਗੱਲ ਨਹੀਂ, ਮੈਂ ਅੱਜ ਹੀ ਮਿਲਦਾ ਤੇ ਮੈਂ ਸਾਰੀ ਗੱਲ ਫਾਈਨਲ ਕਰਕੇ ਫਿਰ ਮੈਂ ਤੈਨੂੰ ਦੱਸ ਦਾਂਗਾ, ਠੀਕ ਹੈ ਨਾ?
ਹਾਂ, ਮੈਨੂੰ ਫੋਨ ਤੇ ਦੱਸ ਦੀ ਵੀ ਜਿਵੇਂ ਵੀ ਕੁਝ ਹੋਊਗਾ ਫੀਸ ਫੂਸ ਵਾਲਾ ਆਪਾਂ।
ਹਾਂ, ਆਪਾਂ ਨੂੰ ਵੀ ਕੀ ਡਾਕੂਮੈਂਟ ਚਾਹੀਦੇ ਨੇ, ਕਿੱਥੇ ਆਪਾਂ ਕੇਸ ਲਾਉਣਾਗਾ, ਕਿਹਦੇ ਨਾਲ ਪਹਿਲਾਂ ਗੱਲ ਕਰਨੀ ਹੈ ਜਾਂ ਨਹੀਂ ਕਰਨੀ, ਉਹ ਹੁਣ ਮੇਰੇ ਤੇ ਛੱਡ ਦੇ, ਠੀਕ ਹੈ ਨਾ?
ਹਾਂ ਬਸ ਠੀਕ, ਠੀਕ ਹੈ ਹਰਜੀਤ ਬਾਈ।
ਹਾਂ ਚੱਲ ਠੀਕ ਹੈ ਬਾਈ ਫਿਰ, ਹਾਂ ਮਿਲਦੇ ਆ ਫਿਰ, ਹੈਂ।
ਹਾਂ ਠੀਕ ਹੈ ਬਾਈ, ਓਕੇ।
ਓਕੇ ਜੀ।
ਹੁਣ ਲੱਗੂ ਪਤਾ ਵੀ ਗਾਹਾਂ ਹੱਥ ਕਿਹਦੇ ਨਾਲ ਜੁੜੇ ਨੇ ਤੇ ਅੰਜਾਮ ਕੀ ਨਿਕਲੂ। ਇਹਨਾਂ ਨੂੰ ਤਾਂ ਐਂ ਲੱਗਦਾ ਸੀ ਵੀ ਇਹਨਾਂ ਕੁੜੀਆਂ ਦੇ ਮਗਰ ਕਿਹੜਾ ਕੋਈ ਹੈਗਾ ਫਿਰਨ ਵਾਲਾ।
ਇਹਦਾ ਰੇਗ ਮਾਰ ਜਾ ਮਿਲ ਜਾ, ਮਾਰਦਾ ਮਾੜੀ ਜਿਹੀ ਰੇਗ ਜੀ।
ਕੀ ਕਰੀ ਜਾਂਦਾ ਮੁੰਡਿਆ?
ਕੁਛ ਨਹੀਂ ਆ, ਖੱਬਲ ਖੁੱਬਲ ਜਿਹਾ ਫਸਿਆ ਪਿਆ ਕੱਖ ਕੁੱਖ ਜੇ ਵਿੱਚ ਹੀ ਨੇ, ਇਹ ਸਾਫ਼ ਜੀ ਕਰਦਾ ਸੀਗਾ। ਹੋਰ ਕੀ ਕਰਨਾ
ਸਾਫ਼ ਕਰਨ ਨੂੰ ਕੀ ਆ, ਤੈਨੂੰ ਕਿੰਨੀ ਵਾਰ ਕਿਹਾ ਭਾਈ ਗੰਡਾਸੇ ਲਵਾ ਲਿਆ ਕਰ ਟਾਈਮ ਨਾਲ, ਜਦ ਤਾਂ ਜਾਂਦਾ ਨਹੀਂ ਉਹ ਝੂਠ ਛੱਡੀ ਜਾਂਦੀ ਆ।
ਕਰਾਂ ਕੀ ਮਾਂ, ਅਗਲਾ ਕਹਿੰਦਾ ਮੇਰੇ ਵੀ ਕੰਮ ਜ਼ਿਆਦੇ ਆ, ਅਗਲਾ ਕਹਿੰਦਾ ਖੜ ਜਾ ਉਰੇ ਜਾਂ ਲਵਾ ਕੇ ਲੈ ਜੀ, ਹੁਣ ਖੜਨ ਦਾ ਟਾਈਮ ਨਹੀਂ ਹੈਗਾ।
ਆ ਡੰਗਰਾਂ ਦੇ ਮੂਹਰੇ ਆਈਂ ਢੇਰ ਲੱਗਿਆ ਰਹਿੰਦਾ, ਚੱਕ ਚੱਕ ਕੇ ਸਿੱਟੀ ਜਾਓ ਢੇਰ ਤੇ।
ਚੱਲ ਕੋਈ ਨਹੀਂ।
ਮੈਂ ਤਾਂ ਐਂ ਕਹਿੰਦੀ ਸੀਗੀ ਮੈਂ ਤੇਰੀ ਮਾਸੀ ਲਵੇ ਜਾਣਾ,
ਹੂੰ ਫੇਰ
ਫੇਰ ਕੀ, ਮੈਨੂੰ ਲੈ ਚੱਲ ਪੁੱਤ,
ਮੈਂ ਵੀ ਕਹਾ ਵੀ ਮੇਰੇ ਕੋਲ ਆ ਕੇ ਮੇਰੀ ਮਾਂ ਕਿਉਂ ਖੜ ਗਈ। ਉਹ ਕਰਨ ਕੀ ਜਾਣਾ ਤੇ ਉਹਨਾਂ ਕੋਲੇ ਮਾਂ, ਅਗਲੇ ਆਪਦੇ ਘਰੇ ਬਸਣ ਦੇ, ਆਪਾਂ ਆਪਦੇ ਘਰੇ ਬਸੀ ਜਾਂਦੇ, ਕਰਨ ਕੀ ਜਾਣਾ ਦੂਜੇ ਨੂੰ ਜਾ ਕੇ ਤਿਆਰ ਹੋ ਜਾਂਦੀ ਆ ਕਿ ਮਾਸੀ ਕੋਲ ਜਾ ਕੇ ਆਉਣਾ,
ਮੈਂ ਤਾਂ ਆਪਣੀ ਭੈਣ ਨੂੰ ਮਿਲ ਕੇ ਆਉਣਾ।
ਮਿਲ ਕੇ ਆਉਣਾ ਭੈਣ ਨੂੰ। ਜਦੋਂ ਉਹਨਾਂ ਨੂੰ ਕੋਈ ਆਪਣੀ ਫਿਕਰ ਨਹੀਂ, ਕੋਈ ਪਰਵਾਹ ਨਹੀਂ, ਆਪਣੇ ਕੋਲ ਆਏ ਨੇ ਕਿਤੇ ਕੰਦਰ ਮਿਲਣ ਉਹ?
ਪੁੱਤ ਮੈਂ ਕਿਹੜਾ ਕਹਿਨੀ ਆ ਵੀ ਤੂੰ ਕਿਸੇ ਦੀ ਫਿਕਰ ਕਰ, ਮੈਂ ਤਾਂ ਐਂ ਕਹਿੰਨੀ ਆ ਮੈਂ ਤਾਂ ਆਪਣੀ ਭੈਣ ਨੂੰ ਮਿਲ ਕੇ ਆਉਣਾ। ਉਹਨਾਂ ਨੇ ਤਾਂ ਬਥੇਰਾ ਝੱਜੂ ਪਾਇਆ ਹੋਇਆ ਮੇਰੀ ਭੈਣ ਨਾਲ, ਦੱਸ ਤਾਂ ਉਹਨੇ ਮੈਨੂੰ ਸਾਰਾ ਕੁਝ ਫੋਨ ਤੇ।
ਆਹੋ, ਫਿਰ ਭੈਣ ਨੂੰ ਐਵੇਂ ਪੁੱਛ ਲੈਂਦੀ ਵੀ ਝੱਜੂ ਸਟਾਰਟ ਕਰਿਆ ਕਿਹਨੇ ਐ, ਸਾਰਾ ਕੁਝ ਤੈਨੂੰ ਵੀ ਪਤਾ ਹੈ ਵੀ ਕੌਣ ਘਰ ਦੇ ਵਿੱਚ ਕਲੇਸ਼ ਪਾਉਂਦਾ ਕੌਣ ਨਹੀਂ ਪਾਉਂਦਾ। ਹਰ ਵਾਰ ਤੂੰ ਨਾਮ ਲੈ ਦਿੰਦੀ ਆ ਕਿ ਉਹ ਪਾਉਂਦੇ ਨੇ ਉਹ ਪਾਉਂਦੇ ਨੇ, ਆਪਦੀ ਭੈਣ ਦੀ ਗਲਤੀ ਨਹੀਂ ਦਿੰਦੀ ਨਾ।
ਦੇਖ ਪੁੱਤ, ਤੈਨੂੰ ਉਹ ਤਾਂ ਚੰਗੇ ਲੱਗਦੇ ਨੇ ਹੈ, ਤੈਨੂੰ ਆਪਣੀ ਮਾਸੀ ਮਾੜੀ ਲੱਗਦੀ ਆ। ਤੈਨੂੰ ਕੀ ਪਤਾ ਜਿਹੜਾ ਕੱਟਦਾ ਹੁੰਦਾ ਏ ਉਹਨੂੰ ਪਤਾ ਹੁੰਦਾ ਵੀ ਕੀ ਕੁਝ ਘਰ 'ਚ ਚੱਲਦੇ ਆ।
ਮੈਂ ਮੇਰੇ ਲਈ ਕੋਈ ਮਾੜਾ ਨਹੀਂ ਮਾਂ, ਕੋਈ ਚੰਗਾ ਨਹੀਂ, ਠੀਕ ਹੈ? ਪਰ ਉਹੀ ਗੱਲ ਆ, ਆਪਦੇ ਬੰਦੇ ਦਾ ਪਤਾ ਹੀ ਹੁੰਦਾ ਵੀ ਮਾੜਾ ਕੌਣ ਕਰ ਰਿਹਾ, ਚੰਗਾ ਕੌਣ ਕਰ ਰਿਹਾ। ਮੈਂ ਤਾਂ ਤੈਨੂੰ ਤਾਂ ਕਹਿਣਾ, ਫੋਨ ਤੇ ਪਤਾ ਪੁਤਾ ਲੈ ਲਿਆ ਕਰ ਜਾ ਕੇ, ਕਿਹੜਾ ਤੂੰ ਸੁਲਾਹ ਕਰਾ ਦੇਂਗੀ ਵੀ ਪੰਚਾਇਤ ਲੈ ਕੇ ਜਾਏਂਗੀ ਤੂੰ?
ਚੱਲ ਠੀਕ ਆ। ਕਿਉਂ ਜੀ ਨਹੀਂ ਕਰਦਾ ਭੈਣ ਭਾਈ ਨੂੰ ਮਿਲਣ ਨੂੰ?
ਜਾਣਾ ਮੈਂ ਮਿਲਣ ਨੂੰ ਜੀ ਉੱਥੇ ਦੋ ਉਂਗਲਾਂ,
ਤੂੰ ਤਾਂ ਮੈਨੂੰ ਜਦੇ ਬੋਲਣ ਲੱਗ ਜਾਂਦਾ। ਜਦ ਤੂੰ ਘਰ ਨਹੀਂ ਹੁੰਦਾ ਫੇਰ ਕਹਿੰਦਾ ਨਾ ਮਾਂ ਘਰ ਨਾ ਸੁੰਨਾ ਛੱਡ ਕੇ ਜਾਈ, ਮੈਂ ਆਪ ਮਿਲਾ ਕੇ ਲੈ ਕੇ ਆਉਂਗਾ। ਜੇ ਤੈਨੂੰ ਆਏ ਨੂੰ ਕਹਿ ਤਾਂ ਤੂੰ ਆਹ ਕੁਛ ਬੋਲਦਾ ਮੈਨੂੰ।
ਉਹੀ ਤਾਂ ਗੱਲ ਆ, ਸਾਹ ਲੈਣ ਦਿੰਦੀ ਨਾ ਘਰੇ ਵੀ ਟਿਕਣ ਨਹੀਂ ਦੀ ਵੀ ਦੋ ਮਿੰਟ ਬੰਦਾ ਘਰੇ ਆਇਆ ਉਹਨੂੰ ਟਿਕ ਲੈ, ਸਾਹ ਲੈ ਲੇ। ਉਹਦੀ ਚੱਲ ਚੱਲੀਏ ਚੱਲ ਚੱਲੀਏ, ਕਦੇ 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 ਕਿਤੇ, ਤੂੰ ਨਹੀਂ ਸਾਹ ਲੈਣ ਦਿੰਦੀ।
ਹੁਣ ਤੂੰ ਮੈਨੂੰ ਐਂ ਦੱਸ ਦੇ, ਜਾਏਂਗਾ ਜਾਂ ਮੈਂ ਕੱਲੀ ਵਗ ਜਾ?
ਕੱਲੇ ਕਿੱਥੇ ਧੱਕੇ ਖਾਂਦੀ ਜਾਏਂਗੀ ਬੱਸਾਂ 'ਚ? ਹੁਣ ਜਦੋਂ ਮੇਰੇ ਲਵੇ ਆਏਗੀ ਕਹੀ ਰਹੀ ਹੈ, ਵਗ ਜੂੰਗਾ ਭਾਈ, ਹੋਰ ਕੀ ਹੈ? ਚਾਰ ਉਂਗਲਾਂ ਤੂੰ ਨੂੰ ਲਾਈ, ਹੋਰ ਕਲੇਸ਼ ਪਵਾਈ ਅਗਲੇ ਦੇ ਘਰੇ, ਆਹੀ ਕੁਛ ਹੁੰਦਾ, ਹੋਰ ਕੀ ਹੈ?
ਨੀ ਮੈਂ ਮਰ ਜਾ, ਦੱਸ ਮੇਰਾ ਪੁੱਤੇ ਮੈਨੂੰ ਐਂ ਬੋਲਦਾ ਵੀ ਆਖੇ ਉਂਗਲਾਂ ਲਾਈ ਨਾ। ਸਾਨੂੰ ਕੋਈ ਸ਼ੌਂਕ ਆ ਭੈਣਾਂ ਭੈਣਾਂ ਨੂੰ ਵੀ ਘਰ 'ਚ ਲੜਾਈ ਪਵੇ ਉੱਥੇ? ਉਹਨਾਂ ਦੇ ਲੱਛਣ ਨਹੀਂ ਚੱਜਦੇ ਹੈਗੇ।
ਸ਼ੌਕ
ਆ ਬਗਾਨੀਆਂ ਇਹੋ ਜਿਹੀਆਂ ਟੱਕਰ ਗਈਆਂ ਉਹਨੂੰ, ਮਾੜੀ ਕਿਸਮਤ ਮੇਰੀ ਭੈਣ ਦੀ।
ਅੱਜ ਤੱਕ ਸੱਸ ਨੂੰਹ ਦੀ ਬਣੀ ਹੈ ਜ਼ਿੰਦਗੀ 'ਚ, ਬਣੀ ਹੈ ਕਿਸੇ ਪਾਸੇ ਦੁਨੀਆਦਾਰੀ ਦੇ ਵਿੱਚ? ਨਹੀਂ ਬਣੀ ਨਾ, ਬਸ ਗੱਲ ਖਤਮ ਹੈ। ਉਹ ਸੱਸ ਨੂੰ ਮਾੜਾ ਕਹੀ ਜਾਂਦੀਆਂ ਨੇ, ਸੱਸ ਨੂੰਹਾਂ ਨੂੰ ਮਾੜਾ ਕਹੀ ਜਾਂਦੀ ਹੈ, ਆਹੀ ਕੁਛ ਚੱਲੀ ਜਾਂਦਾ ਦੁਨੀਆਦਾਰੀ 'ਚ, ਹੋਰ ਕੀ ਹੈ?
ਪਹਿਲਾਂ ਤਾਂ ਮੈਨੂੰ ਐਂ ਦੱਸ, ਤੇਰੇ ਨਾਲ ਉਹਨਾਂ ਦੀ ਕਦ ਗੱਲ ਹੋ ਗਈ ਹੈ?
ਮੇਰੀ ਤਾਂ ਨਹੀਂ ਹੋਈ ਗੱਲ, ਤੇਰੀਆਂ ਗੱਲਾਂ ਤੋਂ ਪਤਾ ਲੱਗ ਜਾਂਦਾ ਵੀ ਉਹਨਾਂ ਦੇ ਉੱਤੇ ਚੱਲੀ ਕੀ ਜਾਂਦਾ। ਮੈਨੂੰ ਤਾਂ ਲੋੜ ਹੀ ਨਹੀਂ ਗੱਲ ਕਰਨ ਦੀ। ਘਰੇ ਆ ਕੇ ਬਾਅਦ ਚੋਂ ਬਹਿਣਾ, ਪਹਿਲੀ ਚੱਠਾ ਖੋਲ ਕੇ ਬਹਿ ਨੇ ਉਹਨਾਂ ਦਾ। ਅੱਜ ਪੁੱਤ ਉਹਨਾਂ ਨੇ ਐ ਹੋ ਗਿਆ, ਅੱਜ ਐ ਹੋ ਗਿਆ।
ਨਾਲੇ ਇੰਨੀਆਂ ਵਕਾਲਤਾਂ ਨਾ ਕਰਿਆ ਕਰ, ਕਦੇ ਮੇਰੀ ਸੁਣ ਵੀ ਲਿਆ ਕਰ, ਠੀਕ ਹੈ ਨਾ? ਹੁਣ ਉੱਥੇ ਜਾ ਕੇ ਨਾ ਬੋਲਣ ਲੱਗ ਜੀ। ਜਾਏਗਾ ਮੇਰੇ ਨਾਲ? ਮੈਂ ਤਾਂ ਕਹਿੰਦੀ ਹਾਂ ਰਹਿਣ ਦੇ, ਉੱਥੇ ਜਾ ਕੇ ਵੀ ਤੂੰ ਤਾਂ ਆਹੀ ਕੁਝ ਬੋਲੇਗਾ।
ਆਹੋ ਬਗ ਉਹ ਤੇਰੇ ਕਰਕੇ ਜਾ ਰਹੇ ਆ ਬੱਸਾਂ, ਕਿੱਥੇ ਜਾਵੇਂਗੀ? ਕਹਿੰਦਾ ਉਹੀ ਗੱਲ ਆ ਭਾਈ, ਐਤਕੀ ਤਾਂ ਬੱਸਾਂ ਹੀ ਕਦੇ ਕਿੱਥੇ ਬੰਦ ਹੋ ਜਾਂਦੀਆਂ, ਕਦੇ ਕਿੱਥੇ ਬੰਦ ਹੋ ਜਾਂਦੀਆਂ ਨੇ। ਹੈ ਅੱਜ ਧਰਨਾ ਫਲਾਣੇ ਥਾਵੇਂ ਲੱਗ ਗਿਆ, ਧਮਕੇ ਥਾਵੇਂ ਲੱਗ ਗਿਆ, ਕਦੇ ਕਿੱਥੇ ਚੱਕਾ ਜਾ।
ਵਧੀਆ, ਮੈਂ ਤਾਂ ਕਹਿੰਦੀ ਹਾਂ ਰਸਤੇ 'ਚ ਰਹਿ ਜੂੰ ਜੇ ਮਾਂ ਦਾ ਕਰਦਾ ਹੀ ਨਹੀਂ ਹੈਗਾ।
ਮੇਰੀ ਮਾਂ ਬਗ ਚੱਲਦਾ, ਚੱਲ ਪਾਲਾ ਕੱਪੜੇ ਜਿਹੜੇ ਪਾਉਣੇ ਨੇ।
ਨਾਲੇ ਮੇਰੀ ਇੱਕ ਗੱਲ ਸੁਣ ਲਾ, ਉੱਥੇ ਜਾ ਕੇ ਆਪਣੀ ਮਾਸੀ ਦਾ ਦੁੱਖ ਸੁੱਖ ਸੁਣਨਾ ਏ, ਇਹ ਨਾ ਹੋਵੇ ਵੀ ਉਹਨੂੰ ਲੱਗ ਜਵੇਂ ਸੁਣਾਉਣ ਚਾਰ ਚਾਰ ਗੱਲਾਂ।
ਕਿਸੇ ਨੂੰ ਕੁਝ ਨਹੀਂ ਕਹਿੰਦਾ ਮੈਂ ਤਾਂ, ਉਹੀ ਗੱਲ ਆ ਭਾਈ, ਚੁੱਪ ਕਰਕੇ ਐ ਮੂੰਹ ਤੇ ਉਂਗਲ ਰੱਖ ਕੇ ਬਹਿ ਜਾਊਂਗਾ, ਠੀਕ ਹੈ? ਕੱਲਾ ਸਾਹ ਸਾਹ ਲਊਂਗਾ, ਠੀਕ ਹੈ? ਫਿਰ ਤਾਂ
ਹਾਂ, ਕਿਤੇ ਉਹੀ ਗੱਲ ਕਰ ਦਵੇਂ ਵੀ ਨੋਹਾਂ ਦੇ ਸਾਹਮਣੇ ਉਹਦੀ ਇੱਜ਼ਤ ਬਣਾ ਕੇ ਆਈ, ਨਾ ਕਿ ਬੇਇੱਜ਼ਤੀ ਕਰਨ ਲੱਗ ਜਵੇਂ, ਜਿਵੇਂ ਹੁਣ ਬੋਲਦਾ ਏ ਵੀ ਮਾਸੀ ਮਾੜੀ ਆ।
ਮੈਨੂੰ ਤਾਂ ਕੀ ਲੋੜ ਆ ਬੋਲਣ ਦੀ, ਮੈਨੂੰ ਕੀ ਲੋੜ ਹੈ? ਆਪਦੇ ਘਰੇ ਰਾਜੀ ਰਹਿਣ, ਖੁਸ਼ੀ ਰਹਿਣ।
ਚੱਲ ਆ ਜਾ, ਮੈਂ ਤਾਂ ਤਿਆਰ ਏ ਆ, ਅਸੀਂ ਵਗ ਜੰਨੇ ਆ, ਆ ਕੇ ਡੰਗਰਾਂ ਦਾ ਵੀ ਦੇਖਣਾ ਫਿਰ।
ਚੱਲ ਦੇਖਣਾ ਡੰਗਰਾਂ ਦਾ।
ਗੱਲ ਤਾਂ ਹਰਜੀਤ ਦੀ ਵੀ ਸਹੀ ਹੈ ਵੀ ਕਾਰਵਾਈ ਕਰਨ ਤੋਂ ਪਹਿਲਾਂ ਇੱਕ ਵਾਰੀ ਕੁੜੀ ਨਾਲ ਤਾਂ ਸਲਾਹ ਕਰ ਲਾਂ, ਕਿਤੇ ਮੈਂ ਇਧਰੋਂ ਸਾਰਾ ਕੁਝ ਫਾਈਲਾਂ ਤਿਆਰ ਕਰਵਾਈ ਆ, ਮੈਂ ਮੌਕੇ ਤੇ ਆ ਕੇ ਉਹ ਕਹਦੇ ਨਾ ਬਾਈ।
ਹੈਲੋ।
ਹੈਲੋ।
ਹਾਂ ਬਾਈ, ਕਿਵੇਂ ਹੋ?
ਬਈ ਸਤਿ ਸ਼੍ਰੀ ਅਕਾਲ, ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ ਬਾਈ। ਇੱਕ ਤੇਰੇ ਕੋਲੇ ਤਾਂ ਨਹੀਂ ਕੋਈ ਬਾਈ?
ਨਹੀਂ ਨਹੀਂ, ਮੈਂ ਇਕੱਲੀ ਹਾਂ, ਕੋਠੇ ਤੇ ਸੀ, ਦੱਸੋ।
ਇੱਕ ਮੈਂ ਤੈਨੂੰ ਐਂ ਪੁੱਛਦਾ ਸੀ ਬਾਈ ਵੀ ਮੈਂ ਮੇਰੇ ਮਿੱਤਰ ਨਾਲ ਗੱਲ ਕੀਤੀ ਸੀ, ਉਹਦਾ ਗਾਹਾਂ ਲਿਹਾਜੀ ਹੈ ਵਕੀਲ।
ਅੱਛਾ।
ਹਾਂ, ਤੇ ਉਹ ਕਹਿੰਦਾ ਵੀ ਅ, ਮਤਲਬ ਇੱਕ ਵਾਰੀ ਪਹਿਲਾਂ ਵੀ ਕਰਿਆ ਕੁੜੀ ਨਾਲ ਸਲਾਹ ਕਰ ਲਓ, ਵੀ ਹੁਣ ਤੇਰੀ ਪੱਕੀ ਸਲਾਹ ਹੈ ਵੀ ਆਪਾਂ ਕੋਰਟ ਕੇਸ ਲਾਉਣਾ ਹੈ?
ਹਾਂ, ਜੇ ਸਲਾਹ ਹੈ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਸੀ ਮੈਂ।
ਹਾਂ, ਕਈ ਵਾਰੀ ਪਤਾ ਕੀ ਹੁੰਦਾ ਬਈ, ਹੁਣ ਜਿਵੇਂ ਮੈਂ ਲਾ ਲਾ ਤੈਨੂੰ ਫੋਰਸ ਕਰੀ ਆ ਮੈਂ ਹਨਾ, ਕੱਲ੍ਹ ਨੂੰ ਆ ਕੇ ਸਾਰਾ ਕੁਛ ਕਰ ਕਰਾ ਕੇ ਫਿਰ ਮੌਕੇ 'ਤੇ ਤੂੰ ਕਹਿ ਦੇ ਵੀ ਨਾ ਬਾਈ ਕੇਸ ਲਾਉਣਾ, ਫਿਰ ਉੱਥੇ ਬੇਇੱਜ਼ਤੀ ਵਾਲਾ ਕੰਮ ਵੀ ਹੈ ਤੇ ਅਗਲੇ ਨੂੰ ਵੀ ਐਂ ਲੱਗਦਾ ਵੀ ਖਬਰ ਨਹੀਂ ਧੱਕੇ ਨਾਲ ਇਹੀ ਕੇਸ ਕਰਵਾਈ ਜਾਂਦੇ ਨੇ ਕੁੜੀ ਤੋਂ।
ਬਈ ਮੇਰੀ ਗੱਲ ਧਿਆਨ ਨਾਲ ਸੁਣੋ, ਹੁਣ ਤਾਂ ਕਿੰਨਾ ਟਾਈਮ ਲੰਘ ਗਿਆ, ਮੈਂ ਸਾਰੇ ਰੰਗ ਢੰਗ ਦੇਖ ਲਏ ਇਹਨਾਂ ਦੇ। ਮੈਨੂੰ ਐਵੇਂ ਸੀ ਮੇਰਾ ਘਰ ਐਵੇਂ ਵਸ ਜੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਕੋਰਟ ਕਚਹਿਰੀਆਂ ਦੇ ਚੱਕਰ ਲਾ ਕੇ ਤਾਂ ਮੈਂ ਵੀ ਖੁਸ਼ ਨਹੀਂ ਹੈਗੀ ਨਾ।
ਹੂੰ। ਹਾਂ, ਇਹ ਤਾਂ ਹੈ ਬਈ, ਜੇ ਉਹਨਾਂ ਨੇ ਹੁਣ ਤੱਕ ਸੈੱਟ ਹੋਣਾ ਹੁੰਦਾ, ਹੁਣ ਨੂੰ ਤਾਂ ਹੋ ਜਾਂਦੇ ਨੇ, ਇੰਨਾ ਕਾਹਨੂੰ ਤੰਗ ਕਰਦੇ ਫਿਰ ਇਹ।
ਉਹਨਾਂ ਨੇ ਤਾਂ ਘਰੇ ਪੈਰ ਨਹੀਂ ਪਾਇਆ ਹੁਣ ਤੱਕ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਆ ਤੁਸੀਂ ਮੇਰੀ ਸੱਸ ਦਾ ਹਾਲ ਵੀ ਦੇਖ ਲਿਆ ਕਿਹੋ ਜਿਹਾ ਹੀ ਆ। ਜਦੋਂ ਘਰ 'ਚ ਕੋਈ ਮੇਰੀ ਸੁਣਦਾ ਹੀ ਨਹੀਂ, ਫਿਰ ਬੰਦੇ ਕੋਲ ਤਾਂ ਇੱਕ ਹੀ ਹਿੱਲਾ ਬਚਦਾ ਨਾ।
ਹੂੰ, ਇਹ ਵੀ ਠੀਕ ਹੈ ਗੱਲ ਤੇਰੀ। ਬਸ ਮੈਂ ਤੈਨੂੰ ਐਂ ਕਰੂੰ ਫਿਰ ਬਈ, ਅ, ਮੈਂ ਤੈਨੂੰ ਲਿਖ ਕੇ ਭੇਜੂੰਗਾ WhatsApp 'ਤੇ ਜਿਹੜੇ ਜਿਹੜੇ ਡਾਕੂਮੈਂਟ ਚਾਹੀਦੇ ਨੇ, ਤੂੰ ਮੈਨੂੰ ਉਹ ਆਪਦੇ ਡਾਕੂਮੈਂਟ ਭੇਜ ਦੀ, ਫਿਰ ਮੈਂ ਜਿੱਥੇ ਕੇਸ ਲਾਉਣਾ ਤੈਨੂੰ ਦੱਸ ਦੂੰਗਾ ਵੀ ਉਹ ਵਕੀਲ ਨਾਲ ਸਲਾਹ ਕਰਕੇ।
ਮੇਰੀ ਗੱਲ ਸੁਣੋ, ਵਕੀਲ ਵਧੀਆ ਤਾਂ ਹੈ ਨਾ? ਗੱਲ ਸਾਰੀ ਪੱਕੀ ਹੈ ਨਾ?
ਬਾਈ ਵਧੀਆ ਵਕੀਲ ਨੂੰ ਤਾਂ ਹੁਣ ਕੀ ਹੈ, ਇਹ ਤਾਂ ਹੁਣ ਪੜ੍ਹਾਈ ਤਾਂ ਵਕੀਲਾਂ ਦੀ ਕਰੀਏ ਹੁੰਦੀ ਹੈ, ਊਈਂ ਤਾਂ ਨਹੀਂ ਕੋਈ ਐਂ ਤਾਂ ਨਹੀਂ ਹੈ ਨਹੀਂ ਗੀ ਵੀ ਹਾਂ ਬੰਦੇ ਨੇ ਕੋਟ ਪਾ ਲਿਆ ਤਾਂ ਵਕੀਲ ਬਣ ਗਿਆ। ਵਕੀਲ ਤਾਂ ਉਹਨੂੰ ਪੜ੍ਹਾਈ ਨਾਲੇ ਬਣਦਾ ਅਗਲਾ।
ਬਈ ਇੱਕ ਵਕੀਲ ਇਹੋ ਜਿਹੇ ਵੀ ਹੁੰਦੇ ਨੇ ਵੀ ਇਕੱਲੇ ਲਾਲਚ ਨੂੰ ਹੀ ਹੁੰਦੇ ਨੇ, ਉਹਨਾਂ ਨੂੰ ਐ ਹੁੰਦਾ ਸੀ ਕੇਸ ਅੱਗੇ ਪਾਈ ਜਾਈਏ ਤੇ ਪੈਸੇ ਖਾਈ ਜਾਈਏ। ਇੱਕ ਹੁੰਦਾ ਵੀ ਜਿਹੜੇ ਲਿਹਾਜ਼ ਕਰ ਜਾਂਦੇ ਨੇ ਵੀ ਜਿੰਨਾ ਕੁ ਕੇਸ ਬਣਦਾ ਆਪਾਂ ਓਨਾ ਕੁ ਹੀ ਮਤਲਬ ਜਲਦੀ ਤੋਂ ਜਲਦੀ ਨਿਬੇੜ ਦਈਏ।
ਉਹ ਨਹੀਂ ਨਹੀਂ, ਮੇਰੇ ਦੋਸਤ ਦਾ ਦੋਸਤ ਹੈਗਾ ਵਕੀਲ ਵਧੀਆ, ਬਾਕੀ ਮੈਂ ਮਿਲੂੰਗਾ ਵੀ ਇੱਕ ਵਾਰੀ ਉਹਨੂੰ ਹਜੇ, ਤੇ ਬਾਕੀ ਜਦੋਂ ਉਹਨੇ ਡਾਕੂਮੈਂਟ ਕਹਦੇ ਫਿਰ ਤੂੰ ਮੈਨੂੰ ਭੇਜ ਦੀ।
ਕੋਈ ਨਹੀਂ, ਮੈਂ WhatsApp ਕਰ ਦੂੰਗੀ ਤੁਹਾਨੂੰ, ਮੈਨੂੰ ਤੁਸੀਂ ਮੈਸੇਜ ਕਰ ਦਿਓ, ਮੈਂ ਭੇਜ ਦੂੰਗੀ ਤੁਹਾਨੂੰ।
ਠੀਕ ਹੈ ਬਾਈ, ਓਕੇ।
ਠੀਕ ਹੈ।
ਬਸ ਠੀਕ ਹੈ, ਹੁਣ ਘੱਟੋ ਘੱਟ ਆਹ ਵਜਨ ਤਾਂ ਉਤਰਿਆ, ਜਿਹੜਾ ਕੁਛ ਉਹ ਦੇਖੀ ਜਾਊ, ਫਿਰ ਇਹਨਾਂ ਦਾ ਪੂੰਛ ਚਕਾਵਾਂ ਮੈਂ।
ਮੇਰੇ ਡਾਕੂਮੈਂਟ ਕਿੱਧਰ ਗਏ? ਕਿਤੋਂ ਨਹੀਂ ਲੱਭ ਰਹੇ। ਕਿਧਰੇ ਗੁਰੂ ਤਾਂ ਨਹੀਂ ਨਾਲ ਲੈ ਗਿਆ? ਕਿੱਥੇ?
ਕੀ ਕਰਦੀ ਐ ਨੀ?
ਮੇਰੀ ਅਲਮਾਰੀ ਹੈ, ਮੈਂ ਕੁਛ ਮਰਜ਼ੀ ਕਰਾਂ, ਤੁਹਾਨੂੰ ਕੀ ਚੱਕਰ ਹੈ?
ਉਹ ਤਾਂ ਮੈਨੂੰ ਵੀ ਪਤਾ ਹੈ ਵੀ ਤੇਰੀ ਅਲਮਾਰੀ ਹੈ, ਪਰ ਮੈਂ ਇਹ ਪੁੱਛਦੀ ਆ ਵੀ ਕੀ ਫਰੋਲ ਰਹੀ ਹੈ ਤੂੰ?
ਕੁਛ ਤਾਂ ਲੱਭਦੀ ਹੋਊਂਗੀ, ਉਹੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮੈਨੂੰ ਸੌ ਕੰਮ ਨੇ, ਹਰ ਕੰਮ ਤੁਹਾਨੂੰ ਦੱਸਣਾ ਤਾਂ ਜ਼ਰੂਰੀ ਹੈ ਨਹੀਂ।
ਕੁਛ ਹੈ ਜਿਹੜਾ ਉਹ ਹੋਊ ਵੀ।
ਜੇ ਤੁਹਾਨੂੰ ਦੱਸ ਦੂੰਗੀ ਫਿਰ ਤੁਸੀਂ ਕੀ ਕਰ ਲਓਗੇ?
ਲੈ, ਕਹਿੰਦੀ ਫੇਰ ਤੁਸੀਂ ਕੀ ਕਰ ਲਓਗੇ? ਨਾ ਮੈਂ ਕਿਹੜਾ ਤੇਰੇ ਤੇ ਧੁੱਪ ਪੀੜਨੀ ਐ, ਮੈਂ ਤਾਂ ਵੈਸੇ ਹੀ ਪੁੱਛਦੀ ਆ ਵੀ ਖਬਰ ਮੈਨੂੰ ਪਤਾ ਹੋਵੇ ਜਿਹੜੀ ਚੀਜ਼ ਤੂੰ ਲੱਭਦੀ ਹੈਗੀ ਉਹਦਾ।
ਕਹਿੰਦੇ ਤਾਂ ਐਵੇਂ ਹੋ ਜਿਵੇਂ ਮੈਂ ਤੁਹਾਨੂੰ ਦੱਸ ਦੂੰਗੀ ਤੇ ਤੁਸੀਂ ਉਹ ਚੀਜ਼ ਮੈਨੂੰ ਲੱਭ ਕੇ ਦੇ ਦੋਗੇ।
ਦੇ ਵੀ ਸਕਦੀ ਆ।
ਨਾਲੇ ਮੇਰੀ ਅਲਮਾਰੀ ਦਾ ਮੈਨੂੰ ਪਤਾ ਵੀ ਕਿਹੜੀ ਚੀਜ਼ ਮੈਂ ਕਿੱਥੇ ਰੱਖੀ ਹੈ, ਮੇਰੇ ਕੰਮ ਤੱਕ ਮੈਨੂੰ ਮਤਲਬ ਹੈ। ਤੁਸੀਂ ਹਰ ਵਾਰੀ ਨਾ ਜਸੂਸੀਆਂ ਜੀ ਕਰਦੇ ਨਾ ਫਿਰਿਆ ਕਰੋ।
ਤੂੰ ਕੁਝ ਜ਼ਿਆਦਾ ਨਹੀਂ ਬੋਲਣ ਲੱਗ ਗਈ ਅੱਜ ਕੱਲ?
ਉਹੀ ਹੈ ਕਹਿੰਦੇ ਜੈਸੇ ਨੂੰ ਤੈਸਾ, ਜਿਹੋ ਜਿਹਾ ਤੁਸੀਂ ਮੇਰੇ ਨਾਲ ਵਰਤਦੇ ਹੋ ਉਹੋ ਜਿਹਾ ਮੈਂ ਤੁਹਾਡੇ ਨਾਲ ਵਰਤ ਲੈਂਦੀ ਹਾਂ।
ਜੈਸਾ ਤੈਸਾ ਤਾਂ ਹੋਇਆ ਨਹੀਂ, ਜੇ ਮੈਂ ਕਰਤਾ ਨਾ ਇਧਰੋਂ ਜੈਸਾ ਤੈਸਾ, ਫੇਰ ਦੇਖ ਲਈ ਤੇਰੇ ਨਾਲ ਕੀ ਬਣੂਗੀ। ਹਲੇ ਵੀ ਸੰਭਲ ਜਾ ਤੂੰ, ਵਧੀਆ ਰਹੇਂਗੀ।
ਹਾਲੇ ਵੀ ਕੋਈ ਕਸਰ ਹੈ?
ਕਸਰ ਤਾਂ ਤਾਂ ਛੱਡੀਓ ਨਹੀਂ, ਤੂੰ ਤਾਂ ਉਹਦੀ ਵੀ ਮਾਂ ਬਣ ਕੇ ਬਹਿ ਗਈ।
ਹੂੰ, ਤੁਸੀਂ ਐਂ ਦੇਖੋ, ਤੁਹਾਡਾ ਸਾਰਾ ਘਰ ਖਾਲੀ ਹੋ ਗਿਆ, ਤੁਹਾਡੇ ਪੁੱਤ ਨਹੀਂ ਤੁਹਾਡੇ ਕੋਲ ਰਹੇ, ਤੁਹਾਡੀ ਵੱਡੀ ਨੂੰਹ ਨਹੀਂ ਤੁਹਾਡੇ ਕੋਲੇ ਰਹੀ, ਹੁਣ ਜਿਹੜੀ ਆ ਛੋਟੀ ਹੈ ਉਹਨੂੰ ਨਹੀਂ ਤੁਸੀਂ ਰਹਿਣ ਦਿੰਦੇ। ਬਈ ਇਕੱਲੇ ਇਸ ਘਰ 'ਚ ਰਹਿ ਕੇ ਕਰ ਕੀ ਲਓਗੇ ਤੁਸੀਂ?
ਨੂੰਹਾਂ ਨੂੰ ਮੈਂ ਬਾਹਾਂ ਫੜ ਫੜ ਨਹੀਂ ਘਰੋਂ ਕੱਢਿਆ, ਮਸਤੀਆਂ ਹੋਈਆਂ ਜਾਂਦੀਆਂ ਨੇ। ਅਕੇ ਉਹੀ ਗੱਲ ਆ, ਨਾਲੇ ਤਾਂ ਗਦੀਆਂ ਖੇਤ ਖਾਂਦੀਆਂ ਨੇ, ਨਾਲੇ ਮਾਰਦੀਆਂ ਨੇ ਟੀਟਣੇ। ਮੁੰਡੇ ਮੇਰੇ ਆਪੋ ਆਪਦੀ ਥਾਂ ਤੇ ਨੇ, ਸਮਝ ਗਈ?
ਮੁੰਡੇ ਆਪੋ ਆਪਦੀ ਥਾਂ ਤੇ ਨਹੀਂ, ਮੁੰਡੇ ਨਵੀਆਂ ਨਵੀਆਂ ਨਾਲ ਨੇ।
ਹਾਂ ਫਿਰ
ਉਹ ਇੱਥੇ ਨਵੀਆਂ ਲਿਆਇਆ ਕਰਨਗੇ, ਉਹੀ ਕੰਮ ਹੈ, ਇਹ ਘਰ ਤਾਂ ਰਹਿਣਾ ਨਹੀਂ, ਇਹ ਤਾਂ ਰੰਡੀ ਖਾਣਾ ਬਣ ਜੂਗਾ।
ਐ ਕਿਵੇਂ ਬਣ ਜੂਗਾ ਰੰਡੀ ਖਾਨਾ? ਨਾਲੇ ਜੈਸੇ ਨੂੰ ਤੈਸਾ ਤੂੰ ਮੈਨੂੰ ਕਹਿੰਦੀ ਨਾ, ਉਹ ਸੋਡੇ ਨਾਲ ਹੋ ਰਿਹਾ ਜੈਸੇ ਨੂੰ ਤੈਸਾ।
ਇਹੋ ਜਿਹਾ ਮੈਂ ਕੀ ਕਰਦਾ ਜੈਸੇ
ਜਹੀ ਜੀ ਤੁਹਾਡੀ ਸੋਚ ਹੈ, ਉਹੀ ਜਿਹੀ ਤੁਹਾਡੇ ਨਾਲ ਬਣੀ ਜਾਂਦਾ। ਜੇ ਸੋਚ ਕੇ ਰੱਖਦੀਆਂ ਵੀ ਅਸੀਂ ਨੇ ਘਰ ਵਸਾਉਣੇ ਨੇ ਤਾਂ ਬਸੇ ਰਹਿੰਦੇ।
ਮੇਰੀ ਤਾਂ
ਹੁਣ ਸੋਚ ਤਾਂ ਤੁਹਾਡੀ ਇਹ ਹੈ ਵੀ ਜ਼ਮੀਨਾਂ ਸਾਡੇ ਕੋਲੇ ਹੋਣ, ਜੋ ਅਸੀਂ ਐ ਕਰੀਏ, ਅਸੀਂ ਐ ਕਰੀਏ, ਮੁੰਡੇ ਕੀ ਕਰਨਗੇ ਫਿਰ?
ਹਾਂ ਚਲੋ ਮੇ ਮੇਰੀ ਜ਼ਮੀਨ ਵਾਲੀ ਸੋਚ ਹੋਊਗੀ। ਤੁਸੀਂ ਕਿਹਾ ਜਿਹੜਾ ਬੰਦਾ ਸੋਚਦਾ ਉਹੋ ਜਿਹਾ ਬਣਦਾ, ਮਤਲਬ ਤੁਹਾਡੇ ਮੁੰਡੇ ਪਹਿਲਾਂ ਤੋਂ ਹੀ ਸੋਚੀ ਬੈਠੇ ਸੀ ਵੀ ਇੱਕ ਵਿਆਹ ਕੇ ਘਰੇ ਲਿਆਵਾਂਗੇ ਤੇ ਇੱਕ ਇੱਕ ਬਾਹਰੇ ਰੱਖਾਂਗੇ।
ਮੇਰੇ ਮੁੰਡਿਆਂ ਨੇ ਤਾਂ ਮਰਦਿਆਂ ਨੇ ਅੱਕ ਚੱਬੇ, ਸੋਡੇ ਵਰਗੀਆਂ ਬਸ ਪੈ ਗਈਆਂ, ਸੋਡੇ ਵਰਗੀਆਂ ਗਏ ਘਰਾਂ ਦੀਆਂ।
ਇਹੀ ਕੰਮ ਜੇ ਇਹੀ ਕੰਮ ਜੇ ਜਨਾਨੀਆਂ ਕਰਨ ਲੱਗ ਜਾਣ ਨਾ ਫਿਰ ਬੇਸ਼ਰਮੀ ਵੱਜਦੀ ਆ, ਮੁੰਡੇ ਕਰਨ ਤਾਂ ਸ਼ਾਬਾਸ਼ੀ ਵੱਜਦੀ ਐ।
ਨੀ ਕਰ ਲੋ ਨੀ, ਕਾਸਰ ਕੀ ਛੱਡੀ ਆ ਤੁਸੀਂ ਨੇ?
ਅਸੀਂ ਐਡੀ
ਚੱਕ ਕੇ ਪੂਛ ਤੜਕੀ ਤੁਰ ਲੈਨੀ ਆ ਉਹ, ਨਾ ਉਹ ਸ਼ਰਮ ਮੰਨੇ ਨਾ ਤੂੰ ਮੰਨੇ, ਤੂੰ ਵੀ ਉਹਦੇ ਨਾਲ ਦੀ ਹੋ ਰਹੀ ਐ।
ਐਡੀਆਂ ਗਈਆਂ ਗੁਜ਼ਰੀਆਂ ਨਹੀਂ ਹੈਗੀਆਂ। ਜੇ ਤੁਹਾਡੇ ਮੁੰਡੇ ਗਏ ਗੁਜ਼ਰੇ ਨੇ ਨਾ ਤਾਂ ਅਸੀਂ ਗਈ ਗੁਜ਼ਰੀਆਂ ਨਹੀਂ ਹੈਗੀਆਂ। ਸਾਰਾ ਟੱਬਰ ਦੁਖੀ ਕਰ ਲੈਂਦਾ। ਇੱਕ ਮੈਨੂੰ ਕਾਗਜ਼ ਨਹੀਂ ਲੱਭ ਰਹੇ ਮੇਰੇ, ਉਹ ਲੱਭ ਜਾਣ ਨਾ ਤੁਹਾਡੀ ਬੋਲਤੀ ਤਾਂ ਆਪੇ ਹੀ ਬੰਦ ਹੋ ਜੂਗੀ। ਪਤਾ ਨਹੀਂ ਕਿੱਥੇ ਸੱਟੇ ਨੇ।
ਦੇਖ ਲੈ ਕੀ ਹਾਲ ਕਰਦੀ ਐ ਚੰਦਰੀ ਸੂਸਨੀ ਜੀ ਹੈ। ਭਾਲਦੀ ਕੀ ਐ? ਕਾਗਜ਼ਾਂ ਜਿਹਾਂ 'ਚ ਹੱਥ ਮਾਰੀ ਜਾਂਦੀ ਐ। ਕਿਤੇ ਕੋਈ ਹੋਰ ਇਹ ਗੇਮ ਤਾਂ ਨਹੀਂ ਪਾਉਂਦੀ ਇਹ ਮੇਰੇ ਤੇ? ਇਹ ਤਾਂ ਨਹੀਂ ਹੋ ਸਕਦਾ, ਰਾਣੀ ਨੂੰ ਤਾਂ ਨਹੀਂ ਕੋਈ ਹਰਾ ਸਕਦਾ। ਮੈਂ ਤਾਂ ਉਹੀ ਗੱਲ ਐ, ਵੱਡੇ ਵੱਡਿਆਂ ਦੇ ਨੱਕ ਮੋੜ ਤੇ। ਉਹ ਜਿਹੜੀ ਕਹਿੰਦੀ ਸੀ ਨਾ ਵੀ ਮਈਆਂ ਜੋ ਹੈਗੀਆਂ, ਮਈਆਂ ਜੋ ਹੈਗੀਆਂ, ਆ ਫਿਰਦੀ ਐ। ਤੂੰ ਤਾਂ ਚੀਜ਼ ਕੀ ਐ, ਤੂੰ ਤਾਂ ਮੇਰਾ ਕੀ ਵਿਗਾੜ ਲੇਂਗੀ।
ਕੋਈ ਨਾ, ਦੇਖਦੀ ਆ ਤੈਨੂੰ ਵੀ ਮੈਂ ਚੰਗੀ ਤਰ੍ਹਾਂ ਹੀ, ਤੈਨੂੰ ਬਟੇਰਾ ਪੈਰ ਥੱਲੇ ਲੈ ਕੇ ਐ ਮਸਲਨ ਦਾ ਨਜ਼ਾਰਾ ਆਉਂਦਾ ਹੈ। ਫੇਰ ਦੇਖੀ ਤੂੰ ਜੇ ਨਾ ਇੱਥੇ ਹਰ ਹਰ ਕਰਦੀ ਫਿਰੇ ਤੂੰ, ਨਾਲੇ ਅੱਖਰ ਕਰ ਇਹੀ ਘਰੇ ਰਹਿਣਾ ਪਊ। ਭਾਲਦੀ ਹੈ ਜ਼ਮੀਨਾਂ ਮੇਰੇ ਤੋਂ।